ਹਟ! ਉਹਦੇ ਟੁੱਕੀ ਜਾਣ ਡਈ ਅੰਬੀਆਂ ਨੂੰ, ਖਾਂਦੇ ਵੀ ਨਹੀਂ ਨਾ, ਟੁੱਕ ਟੁੱਕ ਥੱਲੇ ਹੀ ਸੁੱਟੀ ਤੁਰੇ ਜਾਂਦੇ ਆ। ਚੱਲ ਇਹ ਵੀ।
ਬੈਠੇ ਡੈਡੀ ਜੀ?
ਹਾਂ ਪੁੱਤ, ਆ ਜਾ।
ਮੈਂ ਕਹਿਣ ਲੱਗੀ ਸੀ, ਦੋ ਚਾਰ ਅੰਬੀਆਂ ਲਾਓ ਹਾਂ, ਚਟਨੀ ਕੁੱਟੀਏ।
ਲਾ ਲਾ ਦੇਣਾ ਪੁੱਤ, ਲਾ ਦੇਣਾ।
ਡੈਡੀ, ਇੱਥੇ ਤਾਂ ਹਵਾ ਵੀ ਬੜੀ ਸੋਹਣੀ ਆਉਂਦੀ ਹੈ ਤੇ।
ਆਹ ਵਧੀਆ ਲੱਗਦਾ ਵਾ, ਥੱਲੇ ਉਹ ਕੱਦੂ ਹੋਇਆ ਨਾ, ਪਾਣੀ ਪੂਣੀ ਪਿਆ ਪੈਲੀਆਂ ਦੇ ਵਿੱਚ, ਉਧਰੋਂ ਹਵਾ ਆਉਂਦੀ ਆ, ਚੱਟ ਕੇ ਆਉਂਦੀ ਪਾਣੀ ਨੂੰ, ਤੇ ਹਵਾ ਇੱਥੇ ਠੰਡੀ ਲੱਗਦੀ ਸਗੋਂ।
ਹਾਂ, ਤੇ ਉਹਦੇ ਨਾਲ ਠੰਡੀ ਲੱਗਦੀ ਆ।
ਨਹੀਂ ਤੇ ਵਧੀਆ ਲੱਗਦਾ ਸਗੋਂ ਨਾਲੇ।
ਡੈਡੀ ਜੀ, ਮੈਂ ਤੁਹਾਡੇ ਨਾਲ ਗੱਲ ਕਰਨੀ, ਗੁੱਸਾ ਤੇ ਨਾ ਕਰੋਗੇ?
ਪੁੱਤ, ਮੈਂ ਕਿਹੜੀ ਗੱਲ ਦਾ ਗੁੱਸਾ ਕਰਨਾ? ਤੂੰ ਗੱਲ ਦੱਸ, ਤੈਨੂੰ ਜਿਹੜੀ ਗੱਲ ਤੇਰੇ ਮਨ ਦੇ ਵਿੱਚ ਹੈਗੀ ਆ ਤੇ।
ਤੁਹਾਨੂੰ ਪਤਾ ਹੀ ਆ, ਮੰਮੀ ਨਾਲ ਕੋਈ ਗੱਲ ਕਰੋ ਤੇ ਮੰਮੀ ਝੱਟ ਹੀ ਗੁੱਸੇ ਨਾਲ ਪੈ ਜਾਂਦੀ ਆ, ਤਾਂ ਹੀ ਕਰਕੇ ਮੈਂ ਤੁਹਾਡੇ ਨਾਲ ਕਰਨ ਲੱਗੀ ਆ। ਵੇਖੋ ਡੈਡੀ, ਹੁਣ ਮਨਪ੍ਰੀਤ ਦਾ ਤੇ ਮੰਨੇ ਦਾ ਹਿਸਾਬ ਤੁਹਾਨੂੰ ਪਤਾ ਹੀ ਕਿੱਦਾਂ ਦਾ ਵਾ।
ਆਹੋ, ਤੇ ਮੈਨੂੰ ਪਤਾ ਹੀ ਆ ਪੁੱਤ।
ਤੇ ਨਾਲੇ ਮੈਂ ਕਿੰਨੇ ਦਿਨਾਂ ਦੀ ਕਹਿਣ ਡਈ, ਕਿੰਨੇ ਚਿਰਾਂ ਦੀ ਕਹਿਣ ਡਈ ਵੀ ਵੱਖਰੇ ਹੋ ਜਾਈਏ, ਵੱਖਰੇ ਹੋ ਜਾਈਏ, ਕੋਈ ਕਰਕੇ ਨਹੀਂ ਰਾਜੀ। ਕੱਲ ਨੂੰ ਡੈਡੀ ਜੀ ਸਾਡੇ ਨਿਆਣੇ ਵੀ ਸਿਆਣੇ ਹੋਣੇ ਆ, ਅਸੀਂ ਵੀ ਕੋਰਸ ਕਰਾਉਣੇ ਆ, ਪੈਸਾ ਧੇਲਾ ਚਾਹੀਦਾ ਵਾ। ਅਸੀਂ ਵੱਖਰੇ ਹੋ ਜਾਂਗੇ ਤੇ ਆਪਣਾ ਕੁਛ ਬਣਾ ਲਾਂਗੇ। ਹੁਣ ਇਹਨਾਂ ਦੋਵਾਂ ਦਾ ਕੀ ਕਰੇ ਬੰਦਾ, ਨਾ ਇਹ ਕੋ ਕੰਨ ਜੋਗੇ ਨਾ ਹੋਰ, ਤੇ ਇਹਨਾਂ ਦੇ ਨਾਲ ਲੱਗੇ ਰਹੇ ਤੇ ਇਹਨਾਂ ਦਾ ਵਾਧੂ ਖਰਚਾ ਚੁੱਕਣਾ ਪੈਣ ਡਿਆ ਸਾਨੂੰ।
ਪੁੱਤ, ਮੈਂ ਤੇਰੀ ਸਾਰੀ ਗੱਲ ਨੂੰ ਸਮਝਦਾ ਵਾਂ, ਤੇ ਮੈਂ ਆਂਦਾ ਵਾਂ ਵੀ ਅਜੇ ਕੁਛ ਨਾ ਕੁਛ ਘਰ ਦਾ ਬਣ ਜੇ, ਮੈਂ ਤਾਂ ਹੀ ਇਦਾਂ ਖਪਣ ਡਿਆ ਤੁਹਾਡੇ ਨਾਲ ਹੀ, ਤੇ ਫੇਰ ਹੀ ਤੁਹਾਨੂੰ ਅੱਡ ਕਰਾਂ। ਕਰਨਾ ਤੇ ਪੈਣਾ ਹੀ ਆ, ਪਤਾ ਹੀ ਆ ਮੈਨੂੰ।
ਪਰ ਡੈਡੀ ਜੀ, ਬਣਿਆ ਤਾਂ ਹੈਗਾ ਹੀ ਆ, ਘਰ ਬਾਰ ਬਣਿਆ ਵਾ, ਉਹ ਕੋਈ ਗੱਲ ਨਹੀਂ ਹੈਗੀ, ਪਰ ਜਿਹੜਾ ਰੋਟੀ ਪਾਣੀ ਦੀ ਸਾਂਝ ਵਾ ਜਾਂ ਹੋਰ ਕਈ ਗੱਲਾਂ ਦੀ ਸਾਂਝ ਵਾ, ਹੁਣ ਲੀੜਾ ਕੱਪੜਾ ਵੀ ਲਿਆ ਕੇ ਦੇਣਾ ਨਾ, ਉਹ ਇਦਾਂ ਹੀ ਸਾਂਝੇ ਘਰੋਂ ਆਉਣ ਡਿਆ ਹਨਾ। ਤੇ ਉਹ ਮੰਨਾ ਉਹਨਾਂ ਕੰਮ ਕਰ ਨਹੀਂ ਡਿਆ ਜਿੰਨਾ ਇਹਨਾਂ ਦਾ ਖਰਚਾ ਵਾ। ਸਾਰੀ ਦਿਹਾੜੀ ਗੇਮਾਂ ਖੇਡਦੇ ਰਹਿੰਦੇ ਆ, ਉਹ ਵੀ ਤੱਤ ਪਤੋਲੀ ਮਾਰਦੀ ਰਹਿੰਦੀ ਆ। ਮੈਂ ਤੇ ਆਪਣੀ ਗਲਤੀ ਤੋਂ ਇਹ ਪਛਤਾਉਣੀ ਆ ਵੀ ਜੇ ਉਹ ਇਦਾਂ ਦਾ ਸੀ ਨਾ ਤੇ ਬੁੱਢੀ ਥੋੜੀ ਚਲਾਕ ਹੁੰਦੀ ਨਾ, ਤੇ ਦੋਵੇਂ ਇੱਕ ਦੂਜੇ ਨੂੰ ਲੈ ਤੁਰਦੇ। ਦੋਵੇਂ ਇੱਕੋ ਜਿਹੇ ਰਲ ਗਏ ਆ, ਕੋਈ ਵੀ ਨਹੀਂ ਕਿਸੇ ਕੰਮ ਦਾ।
ਚੱਲ ਕੋਈ ਨਹੀਂ ਪੁੱਤ, ਮੈਂ ਕਰਦਾ ਆਪਣੇ ਮਨ ਨਾਲ ਸਲਾਹ ਕੀ ਕਰਨਾ ਵਾ। ਇਹ ਆ, ਮੈਂ ਤੇ ਭਰਾ ਭਰਾ ਅੱਡ ਹੁੰਦੇ ਵੇਖੇ ਸੀ, ਪਰ ਮਾਂ ਪਿਓ ਨਾਲੋਂ ਪੁੱਤ ਅੱਡ ਹੁੰਦੇ ਨਹੀਂ ਸੀ ਮੈਂ ਵੇਖੇ। ਤੇ ਕੋਈ ਨਹੀਂ, ਧੀਆਂ ਪੁੱਤਾਂ ਕੇ ਪੁੱਤ ਮੇਰਾ ਕਾਹਦਾ ਜ਼ੋਰ ਆ। ਮੈਂ ਤੇ ਚਲੋ ਹੁਣ ਇਦਾਂ ਨੂੰ ਝਿੜਕ ਝੰਬ ਵੀ ਇਹਨਾਂ ਨੂੰ ਲੈਣਾ ਵਾ, ਤੇ ਮੈਂ ਇਹ ਆ ਵੀ ਚਲੋ ਮੇਰੀ ਝਿੜਕ ਝੰਬ ਸਹਿੰਦੇ ਵੀ ਆ, ਕੋਈ ਗੱਲ ਨਹੀਂ ਗੀ, ਜਿੰਨਾ ਕੁ ਮਾੜਾ ਮੋਟਾ ਕਰੀ ਜਾਂਦੇ ਕਰੀ ਜਾਂਦੇ ਆ।
ਪਰ ਡੈਡੀ, ਤੁਸੀਂ ਆਹ ਕਿਸ ਤਰ੍ਹਾਂ ਦੀ ਗੱਲ ਕੀਤੀ ਵੀ ਉਹਨਾਂ ਨੂੰ ਪੁੱਤ ਹੁੰਦੇ ਨਹੀਂ ਵੇਖੇ? ਅਸੀਂ ਕਿਹੜਾ ਤੁਹਾਨੂੰ ਕਹਿੰਦੇ ਵੀ ਸਾਡੇ ਨਾਲ ਅੱਡ ਹੋ, ਸਾਡੇ ਨਾਲ ਹੀ ਤੁਸੀਂ ਰਹੋ। ਉਹਨਾਂ ਨੂੰ ਵੱਖਰੇ ਕਰਦੇ ਥੋੜੀ ਬਹੁਤੀ ਉਹਨਾਂ ਨੂੰ ਅਕਲ ਤੇ ਆ ਜਾਊਗੀ, ਸਾਰੀ ਦਿਹਾੜੀ ਗੇਮਾਂ ਖੇਡਣੋਂ ਹਟ ਜਾਊਗਾ, ਥੋੜੀ ਬਹੁਤੀ ਆਪਣੀ ਫਸਲਵਾੜੀ ਵੱਲ ਵੇਖੇ, ਹੋਰ ਕਿੰਨੇ ਕੰਮ ਵਾ। ਕਿਤੇ ਉਹਨੂੰ ਸੌਦਾ ਲਿਆਉਣ ਦਾ ਤੱਕ ਨਹੀਂ ਪਤਾ ਹੈਗਾ, ਉਹ ਵੀ ਰਘਬੀਰ ਲਿਆਵੇ ਨਾ ਲਿਆਵੇ। ਕਿੰਨੇ ਕੰਮ ਹੁੰਦੇ, ਕੱਲ ਨੂੰ ਇਹਨਾਂ ਦੇ ਵੀ ਬੱਚੇ ਹੋਣੇ ਆ, ਤੁਸੀਂ ਆਪੇ ਸਿਆਣੇ ਆ, ਇਹਨਾਂ ਦੇ ਨਿਆਣੇ ਫਿਰ ਕੌਣ ਸਾਂਭੂਗਾ?
ਪੁੱਤ ਮੈਂ ਤੇਰੀ ਗੱਲ ਨਾਲ ਸਹਿਮਤ ਵਾਂ, ਪਰ ਇਹ ਆ ਵੀ ਦੋਵੇਂ ਉਹ ਇੱਕੋ ਜਿਹੇ ਆ, ਉਹਨਾਂ ਨੂੰ ਨਾਲ ਲੈ ਕੇ ਚੱਲਣਾ ਪੈਣਾ ਸਾਨੂੰ।
ਐਦਾਂ ਨਹੀਂ ਗੱਲ ਬਣਨੀ ਸਾਡੀ। ਚੱਲ ਕੋਈ ਨਹੀਂ, ਮੈਂ ਤੈਨੂੰ ਅੰਬੀਆਂ ਲਾ ਕੇ ਦਿੰਨਾ ਵਾ ਤੇ ਤੂੰ ਜਿਹੜੀ ਪ੍ਰਾਹੁਣੀ ਆਈ ਆ ਉਹਨੂੰ ਚਟਣੀ ਕੁੱਟ ਕੇ ਰੋਟੀ ਰਾਟੀ ਖਵਾ ਲਓ ਤੇ ਆਪਾਂ ਕਰਦੇ ਆਂ ਸਲਾਹ। ਕੋਈ ਨਹੀਂ, ਉਹਨੂੰ ਜਾ ਲੈਂਦੇ ਮਨਪ੍ਰੀਤ ਦੀ ਮੰਮੀ ਨੂੰ, ਫਿਰ ਆਪਾਂ ਸਲਾਹ ਕਰਦੇ ਆਂ। ਤੂੰ ਅੰਬੀਆਂ ਲਾ ਦਿੰਦਾ ਮੈਂ ਤੈਨੂੰ। ਕਿੰਨੀਆਂ ਕਿ ਚਾਹੀਦੀਆਂ ਵਾ?
ਡੈਡੀ ਜੀ ਦੋ ਹੀ ਲਾਇਓ, ਖੱਟੀਆਂ ਬਹੁਤ ਆ।
ਤੇ ਮੁੜ ਕੇ ਪਿਆਜ਼ ਲਾ ਦਿੰਦਾ ਦੋ ਚਾਰ ਹੋਰ ਕੇ।
ਨਹੀਂ ਨਹੀਂ, ਬਹੁਤ ਆ, ਬਹੁਤ ਆ। ਚਲੋ ਬੜੀਆਂ ਵਾ। ਤੇ ਨਾਲੇ ਆ ਦੁੱਧ ਜਿਹਾ ਨਾ ਲੱਗ ਜੇ ਹਾਂ, ਜ਼ਖਮ ਹੋ ਜਾਣੇ।
ਨਹੀਂ ਲੱਗਦਾ, ਆ ਲੈ।
ਡੈਡੀ ਫਿਰ
ਤੇ ਵਿੱਚ ਨਾ ਖੰਡ ਪਾ ਲਈ ਮੇਰਾ ਪੁੱਤ ਥੋੜੀ ਜੀ। ਥੋੜੀ ਮਿੱਠਾ ਪਾ ਲਈ, ਜ਼ਿਆਦਾ ਖੱਟੀ ਨਾ ਹੋਵੇ।
ਪਾ ਲੂੰਗੀ ਡੈਡੀ ਜੀ। ਹੁਣ ਮੇਰੀ ਗੱਲ ਦੀ ਵਿਚਾਰ ਕਰਿਓ।
ਕੋਈ ਨੀ, ਮੈਂ ਤੈਨੂੰ ਆਖਿਆ ਨਾ ਕਿ ਆਪਾਂ ਕਰਦੇ ਆਂ। ਮਨਾ ਕਰਨਾ ਹੀ ਪੈਣਾ ਅੱਡ ਇਹਨਾਂ ਨੂੰ। ਬਾਰ-ਬਾਰ ਆਖੀ ਜਾਂਦੇ ਆਖੀ ਜਾਂਦੇ ਆ, ਪਰ ਇਹ ਆ ਵੀ ਹੁਣ ਬਲਜੀਤ ਨੂੰ ਮੈਂ ਕੀ ਆਖਾਂ? ਰਘਬੀਰ ਆਉਂਦਾ ਨਾ, ਰਘਬੀਰ ਨੂੰ ਆਪਣੇ ਲਾਗੇ ਭਾਲ ਕੇ ਮੈਂ ਸਮਝਾਉਣਾ ਵਾ।
ਭੈਣ ਜੀ ਠੰਡ ਪੈ ਗਈ, ਰਾਤ ਬਹੁਤ ਨੀਂਦ ਆਈ ਸੋਹਣੀ, ਠੰਡਾ ਬੜਾ ਸੀ। ਸਵੇਰੇ ਸਵੇਰੇ ਨਾਲੇ ਨਹਾਤਾ ਨਾ, ਹੋਰ ਬਹੁਤ ਮਜ਼ਾ ਆਇਆ, ਠੰਡਾ ਸਰੀਰ ਹੋ ਗਿਆ।
ਤੇ ਭੈਣ ਜੀ, ਤੁਹਾਡਾ ਤੇ ਠੰਡਾ ਹੋ ਗਿਆ ਸਰੀਰ ਤੇ ਤੁਹਾਡੀ ਕੁੜੀ ਦਾ ਵੀ ਠੰਡਾ ਹੋ ਗਿਆ ਸਰੀਰ, ਉਹਨੇ ਵੀ ਨਹਾ ਲਿਆ ਤੇ ਸ਼ਦਾਈ ਤੇ ਆਪਾਂ ਵਾਂ ਭੈਣ ਜੀ।
ਆਹੋ। ਨਹੀਂ ਭੈਣ ਜੀ, ਤੁਸੀਂ ਵੀ ਸਵਖਤੇ ਉੱਠਿਆ ਕਰੋ ਤੇ ਨਹਾ ਧੋ ਕੇ ਤੇ ਗੁਰਦੁਆਰੇ ਜਾਇਆ ਕਰੋ ਸਗੋਂ।
ਗੁਰਦੁਆਰੇ ਤੇ ਮੈਂ ਤਾਂ ਜਾਵਾਂ ਜੇ ਮੈਂ ਵਿਹਲੀ ਹੋਵਾਂ ਤੇ। ਰਾਤੀ ਮੈਂ 11:30 ਵਜੇ ਤੁਹਾਡੇ ਸਾਹਮਣੇ ਭਾਂਡੇ ਮਾਂਜ ਕੇ ਸੁੱਤੀ ਹੈਂ, ਮੁੜ ਕੇ ਫੇਰ ਪਤਾ ਨਹੀਂ ਕਿਹਦਾ ਮੈਨੂੰ ਫੋਨ ਆ ਗਿਆ, ਜਿਉਂ ਮੈਂ ਫੋਨ ਤਾਂ ਮੇਰੀ ਆਵਾਜ਼ ਹੀ ਆਈ ਗਾੜੀਆਂ ਫੋਨ ਦੀ, ਨਾ ਕੋਈ ਗੱਲ ਹੋਈ, ਫੇਰ ਲੰਮੀ ਪੈ। ਜੇ ਇੱਕ ਵਾਰੀ ਅੱਖ ਖੁੱਲ ਜੇ ਨਾ ਫੇਰ ਮੈਨੂੰ ਨੀਂਦ ਹੀ ਨਹੀਂ ਆਉਂਦੀ, ਤੇ ਜਦੋਂ ਉੱਠਣ ਦਾ ਵੇਲਾ ਉਦੋਂ ਮੇਰੀ ਅੱਖ ਲੱਗ ਗਈ। ਅਜੇ ਮੈਂ ਫੇਰ ਮੈਂ ਕਿਹਾ ਚੱਲ ਸੌਂਨੀ ਆ, ਤੇ ਉਦੋਂ ਨੂੰ ਝੋਨੇ ਵਾਲੇ ਆ ਗਏ ਇਸ ਵਾਸਤੇ। ਤੁਹਾਨੂੰ ਵੀ ਪਤਾ ਭੈਣ ਜੀ, ਜਿਹੜੇ ਝੋਨਾ ਲਾਉਣ ਆਉਂਦੇ ਆ ਨਾ, ਉਸ ਵਕਤ ਹੀ ਆਉਂਦੇ ਆ, ਜਦੋਂ 10-11 ਵਜੇ ਧੁੱਪ ਚੜ ਜਾਂਦੀ ਨਾ ਚਲ ਜਾਂਦੇ ਆ। ਉਦੋਂ ਹੀ ਉਹਨਾਂ ਦੀ ਚਾਹ ਦਾ ਕੰਮ ਤੁਰ ਪਿਆ। ਉਦੋਂ ਦੀ ਤੁਰੀ ਮੈਂ 4 4:30 ਵਜੇ ਦੀ ਉੱਠੀ ਆ ਤੇ ਹਜੇ ਤੱਕ ਮੈਂ ਵਿਹਲੀ ਨਹੀਂ ਹੋਈ। ਤੇ ਤੁਹਾਨੂੰ ਤੇ ਆਪੇ ਠੰਡ ਪੈਣੀ, ਤੁਸੀਂ ਵੀ ਨਹਾ ਲਿਆ, ਤੁਹਾਡੀ ਧੀ ਨੇ ਵੀ ਨਹਾ ਲਿਆ।
ਭੈਣ ਜੀ ਧੀ ਨੇ ਨਹਾ ਲਿਆ, ਤੁਰੀ ਮੇਰੀ ਰੋਜ਼ ਨਹਾਲਦੀ ਸਵਖਤੇ ਹੀ, ਪਿੰਡ ਵੀ ਉਹਦਾ ਇਹੋ ਹੀ ਸੀ, ਉਹਨੇ ਸਵਖਤੇ ਨਹਾ ਧੋ ਕੇ ਐਂ ਤਿਆਰ ਹੋ ਕੇ ਲੈਣਾ, ਸਿਰ ਸੁਰ ਵਾਹ ਕੇ ਰਹਿਣਾ। ਮੈਂ ਇੱਥੇ ਵੀ ਕਿਹਾ, ਇੱਥੇ ਵੀ ਸੁਰਖੀ ਸ਼ਾਖੀ ਲਾ ਕੇ ਫੇਰ ਤਿਆਰ ਹੋ ਕੇ ਰਿਹਾ ਕਰ।
ਭੈਣ ਜੀ ਤੁਸੀਂ ਇਹ ਮੱਤਾਂ ਤੇ ਦਿੰਦੇ ਆ ਵੀ ਐਦਾਂ ਤਿਆਰ ਹੋਇਆ ਕਰ, ਤੁਸੀਂ ਇਹ ਵੀ ਮੱਤਾਂ ਦਿਆ ਕਰੋ ਵੀ ਘਰ ਦਾ ਕੰਮ ਵੀ ਕਰਿਆ ਕਰ।
ਕੰਮ ਭੈਣ ਜੀ ਕਰਦੀ ਤਾਂ ਹੈਗੀ ਆ, ਜੇ ਉਹ ਕਰਦੀ ਆ ਤਾਂ ਤੁਹਾਨੂੰ ਪਸੰਦ ਨਹੀਂ ਆਉਂਦਾ ਕੰਮ। ਪੁੱਛੋ ਕਰਦੀ ਨੀ?
ਐਦਾਂ ਦਾ ਕੰਮ ਕਰਦੀ ਆ। ਹੁਣ ਇੱਥੇ ਵੀ ਥਾਂ ਹੈਗਾ ਸੀ ਬਹਿਣ ਨੂੰ, ਇੱਥੇ ਵੀ ਹੈਗਾ ਸੀ, ਹੁਣ ਸਾਡੇ ਵਿੱਚ ਕਾਹੇ ਆਣ ਕੇ ਬੈਠੀ ਵੇਖ ਲਓ ਫਸ ਕੇ।
ਫੇਰ ਕੀ ਆ ਭੈਣ ਜੀ, ਨਿਆਣੀ ਸਿਆਣੀ ਹੈਗੀ ਆ।
ਤੇ ਮੈਂ ਤੇ ਉਹਨਾਂ ਦੇ ਲਾਦੇ ਲਾਦੇ ਬੈਠੀ ਆ।
ਹਾਂ, ਕੀ ਫੜਿਆ?
ਤਦੀ ਮੈਂ ਤੈਨੂੰ ਬੱਪੀ ਪਾ ਲੂੰ, ਤਦੀ ਮੈਂ ਉਹਨੂੰ ਬੱਪੀ ਪਾ ਲੂੰ। ਆਹ ਦੇਖ ਨਾ ਮੰਮੀ, ਉਹਨਾਂ ਤਤਲੀ ਮੋਹਨੀ ਨਾ ਅੰਬ ਤੋਂ ਉੱਤੇ ਲਾਈ ਆ। ਮੈਂ ਕਿਹਾ ਦੇ ਦੇ ਉਹਨੇ, ਮੈਂ ਕਿਹਾ ਮੰਮੀਆਂ ਨੂੰ ਵੀ ਦੇਣੇ ਆ, ਤੇ ਉਹਨੇ ਆਹ ਪੀਸ ਕਰਕੇ ਦੇ ਦਿੱਤੇ ਈ।
ਹਾਏ ਨੀ ਭੈਣਾ, ਅਸੀਂ ਨੀ ਗੇ ਖਾਣੇ ਇੰਨੇ ਖੱਟੇ ਅੰਬ।
ਥਾਲਾ ਤੇ ਨਹੀਂ।
ਨਹੀਂ ਨਹੀਂ ਭੈਣਾ, ਸਾਨੂੰ ਬਿਮਾਰ ਕਰਨਾ, ਤੁਸੀਂ ਤਾਂ ਅੱਗੇ ਹੀ ਬਿਮਾਰ ਮਹਾਂ ਤੁਰੇ ਫਿਰਦੇ ਆ, ਕੰਮ ਕਰਦੇ ਫਿਰਦੇ ਆ।
ਮੈਂ ਤਾਂ ਪਹਿਲਾਂ ਤੈਨੂੰ ਪੁੱਤਣਾ, ਫੇਰ ਹੀ ਮੈਂ ਇਹਨੂੰ ਪੁੱਤਦੀ ਆ ਆਪਣੀ ਮੰਮੀ ਨੂੰ।
ਨਹੀਂ, ਤੂੰ ਇਹਨੂੰ ਸਾਰੇ ਦੇ ਦੇ ਆਪਣੀ ਮੰਮੀ, ਇਹੋ ਹੀ ਤੇਰੀ ਮੰਮੀ ਜਿਆਦੀ ਪੁੱਤ, ਇਹਨੂੰ ਹੀ ਸਾਰੇ ਖਵਾਲ ਲਾ।
ਲੈ।
ਲੈ ਦੇਖ ਲੈ ਮੰਮੀ, ਹੁਣ ਮੈਂ ਪਹਿਲਾਂ ਇਹਨੂੰ ਪੁੱਟਿਆ ਨਾ, ਫਿਰ ਇਦਾਂ ਦਾਦੀ ਉਹ ਮੇਰੇ ਨਾਲ। ਲੈ ਪਹਿਲਾਂ ਤੂੰ ਪਾਲਾ।
ਭੈਣ ਦੀ
ਲੈ।
ਭੈਣ ਦੀ, ਏਦਾਂ ਨਾ ਕਰਿਆ ਕਰ। ਵੇਖਾਂ ਤੈਨੂੰ ਪੁੱਛਦੀ ਗਿੱਛਦੀ ਤਾਂ ਹੈਗੀ ਕਿ ਨਹੀਂ। ਹੁਣ ਤੇਰੀ ਵੱਡੀ ਨੂੰਹ ਕਿੰਨਾ ਕੁ ਤੈਨੂੰ ਪੁੱਛਣ ਕਿੱਥਣ ਡਈ ਆ, ਤੂੰ ਹਰ ਵੇਲੇ ਇਹਦੇ ਦੁਆਲੇ ਹੋਈ ਰਹਿਨੀ ਆ। ਨਿਆਣੀ ਥਿਆਣੀ ਹੈਗੀ ਆ।
ਭੈਣ ਜੀ, ਸੁਣੋ ਮੇਰੀ ਗੱਲ, ਆ ਅੰਬੀਆਂ ਖਾਣ ਦਾ ਟਾਈਮ ਆ ਕਿ ਆ ਕੋਈ ਰੋਟੀ ਪਾਣੀ ਖਾਣ ਦਾ ਟਾਈਮ ਆ?
ਨੀ ਭੈਣਾ, ਉਹ ਤਤਨੀ ਭੋਂਦੀ ਆ, ਫੇਰ ਹੀ ਰੋਟੀ ਖਾਵਾਂਗੇ।
ਐਦਾਂ ਦੀਆਂ ਗੱਲਾਂ ਕਰਦੀ ਉਹ, ਕੰਮ ਕਰਨ ਦਾ ਇਹਨੂੰ ਮਾਸਾ ਪਤਾ ਨਹੀਂ। ਵੇਲਾ ਹੁਣ ਚੌਂਕੇ 'ਚ ਵੜੀ ਹੋਣੀ ਆ ਤੇ ਗਾੜੀ ਅੰਬੀਆਂ ਫੜ ਕੇ ਬਾਹਰ ਆ ਗਈ। ਵੇਖਿਆ ਨਾ, ਕੰਮ ਚੋਰ ਹੋ ਗਈ ਉਸੇ ਵੇਲੇ। ਭੈਣ ਜੀ, ਤੁਸੀਂ ਸਿਖਾ ਲਿਆ ਹੀ ਕੱਖ ਨੀ ਗਾ, ਤੁਹਾਨੂੰ ਵੀ ਪਤਾ ਸੀ ਵੀ ਜੇ ਚਲੋ ਮੈਂ ਗੁੱਸਾ ਨਹੀਂ ਕਰਦੀ, ਨਾ ਮੈਂ ਡਰ ਕੇ ਕਹਿੰਦੀ, ਨਾ ਮੈਂ ਚੁਗਲੀ ਕਰਦੀ ਆ, ਤੁਹਾਡੇ ਸਾਹਮਣੇ ਮੂੰਹ ਤੇ ਗੱਲ ਕਰੂੰਗੀ। ਜੇ ਤੁਹਾਨੂੰ ਪਤਾ ਸੀ ਮੇਰੀ ਧੀ ਇਦਾਂ ਬੋਲਦੀ, ਇਦਾਂ ਕਰਦੀ ਆ, ਕਿਸੇ ਵੇਲੇ ਧੀ ਪੁੱਤ ਨੂੰ ਕੰਮ ਕਰਨਾ ਹੀ ਦੱਸ ਦਿੰਦੇ, ਫੇਰ ਵੀ ਸਭ ਕੁਝ ਢੱਕਿਆ ਜਾਂਦਾ।
ਲੈ, ਕੰਮ ਕਰਦੀ ਨੀ ਗੀ।
ਮੰਮੀ ਨੇ ਤਿੰਨਾਂ ਤੋਂ ਤਤਗਾ ਧਾਰੂ ਮੈਂ ਲਾਇਆ ਹਨਾ, ਪੋਤੇ ਮੈਂ ਲਾਏ, ਉਹ ਉਹਨੂੰ ਤੱਦੀ ਜਾਂਦੀ ਆ ਤੇ ਫਿਰ ਮੈਂ ਉਹਨੂੰ ਕਹਿੰਦੀ ਆ, ਫਿਰ ਆਪੇ ਕਰ ਲਿਆ ਕਰ।
ਆ।
ਨਾਲੇ ਉਹ ਮੈਨੂੰ ਕੰਮ ਦੱਸ ਦਿੰਦੀ ਆ, ਨਾਲੇ ਫਿਰ ਮੇਰੇ ਹੱਥੋਂ ਉਹ ਚੀਜ਼ਾਂ ਫੜ ਲੈਂਦੀ ਆ।
ਭੈਣ ਜੀ, ਮੈਨੂੰ ਇਹਨਾਂ ਦੀਆਂ ਗੱਲਾਂ ਤੇ ਬਹੁਤ ਗੁੱਸਾ ਚੜਦਾ ਵਾ। ਮੈਂ ਮੁੜ ਕੇ ਇਹਨਾਂ ਦੇ ਡੈਡੀ ਨੂੰ ਕਈ ਵਾਰ ਕਹਿੰਨੀ ਆ ਵੀ ਇਹਨਾਂ ਨੂੰ ਵੱਖਰੇ ਕਰ ਦਈਏ, ਵੱਖਰੇ ਕਰ ਦਈਏ।
ਨਾ ਭੈਣ ਦੀ, ਵੱਖਰੀ ਨਾ ਕਰੀ ਇਹਨੂੰ। ਹਾਂਜੀ, ਇਹ ਜ਼ੁਲਮ ਨਾ ਕਰਿਓ ਮੇਰੀ ਧੀ ਤੇ। ਮੇਰੀ ਧੀ ਤਾਂ ਅੱਗੇ ਨਿਆਣੀ ਧਿਆਣੀ ਹੈਗੀ ਆ, ਤੁਸੀਂ ਧੱਕਾ ਨਾ ਦਿਓ, ਇਹਨੂੰ ਨਾਲ ਹੀ ਰੱਖਿਓ, ਇਹਨੂੰ ਵੱਖਰੀ ਨਾ ਕਰਿਓ।
ਮੈਂ ਤਾਂ ਚੱਲ ਭੈਣ ਜੀ ਵੱਖਰੀ ਨਹੀਂ ਕਰੂੰਗੀ ਤੁਹਾਡੇ ਕਹਿਣ ਤੇ। ਆ ਇਹਨੂੰ ਰੋਣ ਆਇਆ ਤੁਹਾਡੀ ਵੱਲ ਵੇਖ ਕੇ, ਇਹ ਵੀ ਅੱਖਾਂ ਪੂੰਝਣ ਡੈ ਪਈ ਆ।
ਕੀ ਕਰੇ, ਮਾਂ ਵੱਲ ਵੇਖ ਕੇ ਨਹੀਂ ਜਰਿਆ ਜਾਂਦਾ। ਮਾਂ ਰੋਂਦੀ ਹੋਏ ਤੇ ਧੀਆਂ ਪੁੱਤਾਂ ਨੂੰ ਦੁੱਖ ਲੱਗਦਾ ਹੀ ਹੈ ਨਾ।
ਦੇਦੀ ਦੇਦੀ ਮਾਂ ਦੁਖੀ ਹੁੰਦੀ ਆ ਨਾ, ਉਹ ਤੇ ਧੀ ਦਾ ਦਾਦੀ ਦੁਖੀ ਹੋ ਜਾਂਦਾ ਵਾ।
ਆਹ ਸਿਖਾ ਲਿਆ ਜੇ, ਜਿਹਦੀ ਮਾਂ ਦੁਖੀ ਹੋਵੇ ਨਾ, ਮਾਂ ਦਾ ਹੀ ਫਿਰ ਜੱਗ ਦੁਖੀ ਹੁੰਦਾ ਵਾ। ਭੈਣ ਜੀ, ਕਿਹੜਾ ਜੱਗ, ਆਹੋ ਕਿਹੜਾ ਜੱਗ ਦੁਖੀ ਹੋ ਗਿਆ?
ਹੈਂ?
ਐਡੀ ਵੱਡੀ ਇਹਨਾਂ ਦੀ ਕੋਠੀ, ਕਿਹੜੀ ਚੀਜ਼ ਵਾ ਜਿਹੜੀ ਨਹੀਂ ਹੈਗੀ? ਇਹਨਾਂ ਦਾ ਕਿੱਦਾਂ ਜੱਗ ਦੁਖੀ ਹੋ ਗਿਆ?
ਚੱਲ ਭੈਣ ਦੀ, ਸਭ ਕੋ ਹੈਗਾ, ਕੋਈ ਗੱਲ ਨਹੀਂ, ਪਰ ਇਹਨੂੰ ਮੇਰੀ ਧੀ ਨੂੰ ਵੱਖਰੀ ਨਾ ਕਰਿਓ, ਨਾਲ ਰੱਖਿਓ। ਜੇ ਕਰਨਾ ਹੋਗਾ ਤਾਂ ਵੱਡੀ ਨੂੰ ਅੱਡ ਕਰ ਦਿਓ, ਇਹਨੂੰ ਨਾ ਕਰਿਓ। ਇਹਨੂੰ ਅੱਡ ਕਰਕੇ ਨਿਆਣੀ ਸਿਆਣੀ ਨੂੰ ਇਹ ਕਿੱਦਾਂ ਧੱਕੇ ਖਾਊਗੀ? ਨਾ ਉਹ ਗੱਲ, ਤੁਸੀਂ ਨਾਲ ਮਾੜਾ ਮੋਟਾ ਇਹਨੂੰ ਲਾ ਕੇ ਰੱਖਿਓ।
ਭੈਣ ਜੀ, ਤੂੰ ਤੇ ਸਾਡੇ ਘਰ ਫਿਰ ਦਜੈਗੀਆਂ ਪਾਉਣ ਆਈ ਆ, ਉਹਨੂੰ ਇਹ ਵੱਖਰੇ ਕਰ ਦਿਓ ਤੇ ਇਹਨੂੰ ਨਾ ਕਰਿਓ। ਕੀ ਗੱਲ, ਮੇਰੀਆਂ ਆਹ ਉਂਗਲਾਂ ਵਾ, ਇਹ ਜਿੰਨੀਆਂ ਉਂਗਲਾਂ ਤੇ ਓਨੀ ਪੀੜ ਵਾ। ਮੇਰੇ ਵਾਸਤੇ ਸਾਰੇ ਇੱਕੋ ਜਿਹੇ ਆ, ਮੈਂ ਉਹਨੂੰ ਕਿਉਂ ਵੱਖ ਕਰਾਂ?
ਚਲੋ ਕੋਈ ਨਹੀਂ, ਫੇਰ ਜੇ ਤੁਸੀਂ ਇਹ ਚਾਹੁੰਦੇ ਜੇ ਤੇ ਇਹਨੂੰ ਵੀ ਨਾ ਰੱਖੋ ਤੇ ਉਹਨੂੰ ਵੀ ਨਾ ਰੱਖੋ। ਤੁਸੀਂ ਸਿਆਣੇ ਜੇ ਨਾ ਤੇ ਇਕੱਠਾ ਕੰਮ ਕਰਿਆ ਕਰੋ। ਤੁਸੀਂ ਇਸ ਵਕਤ ਉੱਠ ਕੇ ਮਾੜਾ ਮੋਟਾ ਆਪ ਕਰ ਲਿਆ ਕਰੋ ਜੇ ਘਰ ਇਕੱਠਾ ਰੱਖਣਾ ਤਾਂ ਬੜਾ ਕੁਛ ਕਰਨਾ ਪੈਂਦਾ ਵਾ।
ਤੇ ਫੇਰ ਤੂੰ ਹੀ ਭੈਣ ਜੀ ਮਹੀਨਾ 10 ਦਿਨ ਰਹਿ ਲਾ ਹਾਂ ਇੱਥੇ। ਤੈਨੂੰ ਦਿਖਣ ਨਹੀਂ ਡਿਆ ਮੈਂ ਰਾਤ ਦਾ ਕਿਤੇ ਖੱਪ ਖੱਪ ਮਰ ਚੱਲੀ, ਇੰਨਾ ਕੰਮ ਕੀਤਾ। ਤੁਸੀਂ ਫੇਰ ਕਹਿਣ ਡੇ ਤੁਸੀਂ ਕੰਮ ਕਰ ਲਿਆ ਕਰੋ, ਤੁਸੀਂ ਕੰਮ ਕਰ ਲਿਆ ਕਰੋ।
ਜਦੋਂ ਅਸੀਂ ਵੱਖਰੇ ਹੋਣਾ ਵਾ ਨਾ, ਤੇ ਜਿਹੜੀ ਬਲਜੀਤ ਵਾ ਉਹਨੇ ਤਾਂ ਨਾ ਮੈਨੂੰ ਪੈਲੀ ਦੇ ਦੇ, ਮੈਨੂੰ ਆਹ ਕਮਰਾ ਦੇ ਦੇ, ਮੈਨੂੰ ਆਹ ਕਮਰਾ ਦੇ ਦੇ। ਮੈਂ ਪਤਾ ਕੀ ਕਹਿਣਾ, ਜਿੱਦਾਂ ਉਹ ਫਿਲਮ ਦੇ ਵਿੱਚ ਰਹਿੰਦਾ ਸੀਗਾ, ਮੈਨੂੰ ਮਾਂ ਦੇ ਦੇ, ਇਦਾਂ ਦਾ ਤੇ ਕਹਿਣਾ ਹੀ ਇਹਨੂੰ ਮੈਂ।
ਹਾਂ ਵੇਖ ਲਾ, ਤੂੰ ਅਜੇ ਕਹਿੰਦੀ ਐ ਸਦੈਣ ਵਾ।
ਆਹੋ, ਇਦਾਂ ਕਹਿਣਾ ਹੀ।
ਉਹਨੇ ਮਾਂ ਮੰਗੀ, ਜਾਇਦਾਦ ਨਹੀਂ ਮੰਗੀ।
ਤੂੰ ਸੱਚੀ ਕਹਿੰਦੀ ਆ ਇਹ ਗੱਲ?
ਤੇ ਹੋਰ ਤੀ ਮੈਂ ਇਦਾਂ ਹੀ ਰਹਿਣਾ ਵਾ ਤੇ
ਲੈ।
ਕੰਮ ਤੇ ਤੇ ਕਰੋ।
ਕੰਮ ਕਰਿਆ ਤੂੰ।
ਇਦਾਂ ਕਹਿਣਾ ਮੈਂ ਇਦਾਂ ਕਹਿਣਾ।
ਕੀ ਕਹਿੰਦੀ?
ਕਹਿੰਦੀ ਮੇਰੀ ਮਾਂ ਹੀ ਆ।
ਨਹੀਂ ਕੋ ਭੈਣ ਜੀ ਹੋਰ ਕਹਿ ਗਈ ਆਏ ਤੁਹਾਨੂੰ।
ਨਹੀਂ ਨਹੀਂ, ਹੋਰ ਨਹੀਂ ਕਹਿੰਦੀ।
ਨਹੀਂ, ਮੈਂ ਨਹੀਂ ਕਿਹਾ।
ਭੈਣ ਜੀ।
ਕਹਿੰਦੀ
ਮੈਂ ਤਾਂ ਫਿਲਮ ਦਾ ਨਾਂ ਦੀ ਆ ਉਹਦਾ।
ਹਾਂ।
ਕਹਿੰਦੀ ਮੈਨੂੰ ਨਹੀਂ ਪਤਾ, ਮੈਂ ਦੇਖੀ ਨਹੀਂ ਕਦੀ ਫਿਲਮ।
ਭੈਣ ਜੀ ਇਹ ਬੜੀ ਚਲਾਕ ਹੀ ਓ।
ਨਹੀਂ ਭੈਣ ਜੀ, ਚਲਾਕ ਹੈਗੀ।
ਜਿੱਦਾਂ ਦੇ ਨਾ ਇਹ ਗੂੰਗਾ ਬੋਲਾ ਬੰਦਾ ਬੜਾ ਚਲਾਕ ਹੁੰਦਾ ਵਾ, ਇਹ ਥੱਥੀ ਵੀ ਬੜੀ ਚਲਾਕ ਈ ਓ। ਤੁਹਾਨੂੰ ਮੈਂ ਦੱਸਾਂ, ਤੁਹਾਡੇ ਹੁਣ ਮੈਂ ਮੂੰਹ ਤੇ ਥੱਥੀ ਕਹਿੰਦੀ ਓ।
ਮੈਂ ਤੱਤੀ ਨਹੀਂ, ਮੈਂ ਤੋਤਲੀ ਆ।
ਕੁਛ ਵੀ ਹੋਇਆ, ਸਾਡੇ ਦੇਸੀ ਗੱਲਾਂ ਵਿੱਚ ਥੱਥੀ ਕਹਿੰਦੇ ਆ।
ਤੱਤੀ ਪਤਾ ਜਿੱਦਾਂ ਹੁੰਦਾ ਵਾ ਆ ਆ ਆ ਆ ਆ ਏਦਾਂ ਕਰਕੇ।
ਚਲੋ ਕੋਈ ਨਹੀਂ। ਚਲੋ ਕੋਈ ਨਹੀਂ।
ਤੇ ਹੁਣ ਏਦਾਂ ਵੀ ਕਰਨ ਡੈ ਪੋ, ਏਦਾਂ ਵੀ ਕਰਨ ਡੈ ਪੋ, ਉਹ ਵੀ ਤੇਰੀ ਰੀਝ ਪੂਰੀ ਹੋ ਜੇ।
ਚੱਲ ਭੈਣ ਜੀ, ਕੋਈ ਗੱਲ ਨਹੀਂ, ਮੈਂ ਇਹਦੇ ਵੱਲੋਂ ਤੁਹਾਡੇ ਕੋਲ ਮਾਫੀ ਆਪ ਮੰਗਦੀ ਕੋਈ ਗੱਲ ਨਹੀਂ।
ਨਾ ਭੈਣ ਜੀ, ਮੈਂ ਮਾਫੀ ਮੰਗੂਗੀ।
ਤੁਸੀਂ ਨਾ ਰਲ ਮਿਲ ਕੇ ਸਾਰਾ ਟੱਬਰ ਇਕੱਠੇ ਰਹੋ, ਮੇਰੇ ਵੀ ਮਨ ਨੂੰ ਸ਼ਾਂਤੀ ਹੋਊਗੀ, ਮੇਰੀ ਧੀ ਵਸਣ ਲੱਥਣ ਡਈ ਹੈ।
ਕਰੇਗੀ ਕੰਮ?
ਤੇ ਕੰਮ ਦਾਦੀ ਆ ਮੈਂ, ਤੇਰਾ ਨਹੀਂ ਦਾਦੀ ਦੱਸ ਦੇ ਜਿਹੜਾ ਤੇਰਾ ਨਹੀਂ ਦਾਦੀ, ਮੈਂ ਵੀ ਤਰਲਾ ਕਰੂੰਗੀ।
ਸਵੇਰ ਦਾ ਕੀ ਕੀਤਾ?
ਮੈਂ ਨਹਾਤਾ ਪਹਿਲਾਂ ਉੱਠ ਕੇ, ਫਿਰ ਮੈਂ ਕਰੀਮ ਲਾਈ, ਫਿਰ ਮੈਂ ਆ ਤੁਰਕੀ ਲਾਈ, ਫਿਰ ਮੈਂ ਤੇਲ ਵੀ ਵਾਇਆ। ਪਤਾ ਕਿੰਨੀਆਂ ਆਦਤਾਂ ਪਈਆਂ ਸੀਗੀਆਂ ਆ, ਮੈਂ ਪਿੱਤੋਂ ਨਹੀਂ ਆਦਤਾਂ ਤੱਦੀਆਂ, ਮੇਰੇ ਤੋਂ ਤੱਦੀਆਂ ਨਹੀਂ ਤਈਆਂ, ਬੜੀ ਪੀੜ ਹੋਈ।
ਆਹ ਕੰਮ ਕੀਤਾ ਈ ਸਵੇਰ ਦਾ ਤੇਰੀ ਧੀ ਨੇ ਉੱਠ ਕੇ।
ਤੇ ਕਹਿੰਦਾ ਝਾੜੂ ਲਾਉਣ ਤੇ ਦਈ ਸੀ ਮੈਂ।
ਕਿੱਥੇ ਲਾਇਆ ਝਾੜੂ?
ਇੱਥੇ ਹੀ ਲਾਇਆ ਸੀਗਾ।
ਭੈਣ ਜੀ ਵੇਖ ਲਓ, ਤੁਹਾਡੇ ਸਾਹਮਣੇ ਇੰਨਾ ਝੂਠ ਬੋਲਦੀ ਓ, ਐਦਾਂ ਕਰਦੀ ਓ ਬਸ। ਤੇ ਮੈਂ ਹੁਣ ਦੱਸ ਦੋ ਕੀ ਕਰਾਂ ਇਹ ਗੱਲ ਵਿੱਚ? ਬੰਦਾ ਮੇਰਾ ਤਾਂ ਸਾਰੀ ਦਿਹਾੜੀ ਬਾਹਰ ਖੱਪ ਖੱਪ ਮਰ ਚੱਲਿਆ, ਮੁੰਡੇ ਆ ਤੇ ਕਿਤੇ ਉਹ ਨਹੀਂ ਕੋਈ ਕੰਮ ਕਰਦੇ, ਉਹ ਨਿਕੰਮੇ। ਜੇ ਇਹ ਆਈਆਂ ਸੀ, ਇਹੋ ਹੀ ਆਪਣੇ ਬੰਦਿਆਂ ਨੂੰ ਸਮਝਾ ਕੇ ਕੰਮ ਕਰਾ ਲੈਂਦੀਆਂ ਚੱਜ ਦੇ।
ਚੱਲ ਪੁੱਤ, ਤੂੰ ਧੰਮ ਤਰਿਆ ਤਰੀ ਕਹਿੰਦਾ।
ਚੱਲ ਮੈਂ ਉਹ ਲੋਤੀ ਪਾਉਂਦੀ ਆ।
ਜੇ ਹੁਣ ਇਹ ਥੋੜੀ ਗੱਲ ਭੈਣ ਜੀ, ਬੰਦਾ ਸੁੱਤਾ ਵਾ ਤੇ ਬੁੱਢੀ ਵੀ ਬਰਾਬਰ ਤੇ ਸੁੱਤੀ ਰਵੇ। ਕੀ ਗੱਲ, ਬੁੱਢੀ ਦਾ ਨਹੀਂ ਫਰਜ਼ ਬਣਦਾ ਵੀ ਮੈਂ ਉੱਠਾਂ?
ਚੱਲ ਪੁੱਤ, ਮੈਨੂੰ ਮਾਮੇ ਨਾ ਦਵਾਇਆ ਕਰ, ਤੂੰ ਨਾ ਤੰਮ ਤਰਿਆ ਕਰ। ਚੱਲ ਭੈਣ ਜੀ, ਤੂੰ ਵੀ ਦੱਤ ਦੇ ਕੇ ਨਾ ਤੰਮ ਕਰਾਇਆ ਕਰ ਉੱਥੇ।
ਅਲਾਮੇ ਵਾਲੀ ਗੱਲ ਨੀ ਗੀ ਭੈਣ ਜੀ ਕੋਈ ਵੀ, ਇਹਨਾਂ ਨੂੰ ਹੈ ਹੀ ਨਹੀਂ ਸਮਝ ਮਾਸਾ ਵੀ।
ਚੱਲ ਮੇਰੀ ਅੰਬੀ ਵੀ ਮੁੱਕਦੀ ਆ ਤੇ ਮੈਂ ਮੈਂ ਦਾ ਤੇ ਨਾ ਲੈ thank you.
ਲੈ ਆਹ ਖਾ ਲਾ।
ਤੇ ਮੈਂ ਦਾ ਤੇ ਨਾ ਉਹ ਧਰ ਲਵਾਂ ਮੈਂ ਲੋਟੀ।
ਲੈ। ਇਹਨਾਂ ਦੀਆਂ ਗੱਲਾਂ ਨੂੰ ਕੀ ਰੋਵੇ ਕੋਈ, ਮੈਨੂੰ ਤਾਂ ਹਾਸਾ ਆਉਂਦਾ ਵਿੱਚੋਂ ਗੱਲਾਂ ਦਾ ਇਹਦੀਆਂ ਦਾ।
ਭੈਣ ਜੀ, ਸ਼ੁਕਰ ਕਰ ਤੈਨੂੰ ਧੌਣ ਤੇ ਦਈ ਕਿ ਨਹੀਂ?
ਤੇ ਤੂੰ ਹੱਥ ਲੈ ਦਰ। ਹੂੰ।
ਭੈਣ ਜੀ ਮੈਂ ਡਰਦੀ ਨਹੀਂ ਉਹਨਾਂ, ਮੈਂ ਗੱਲ ਕਰਦੀ ਤੁਹਾਡੇ ਨਾਲ ਸਿੱਧੀ ਪੱਧਰੀ। ਕੱਲ ਨੂੰ ਨਿਆਣੇ ਹੋਣੇ ਆ, ਮੈਨੂੰ ਤੇ ਇਹ ਫਿਕਰ ਪੈ ਗਿਆ ਵਾ, ਜੇ ਤੇ ਮੇਰੇ ਮਨਜੋਤ ਤੇ ਚੱਲ ਜਾਣਗੇ ਤੇ ਚੰਗੀ ਗੱਲ ਵਾ, ਹਾਏ ਜੇ ਇੱਥੇ ਚੱਲ ਗਏ ਤੇ ਨਿਆਣੇ ਵੀ ਥੱਥੇ ਹੀ ਹੋ ਜਾਣੇ ਕੱਲ ਨੂੰ।
ਤੇ ਤਿੰਨੀ ਨੌਨ ਤੇਰੇ ਦਿਆ ਕਰਨੀ ਆ, ਸਾਰਿਆਂ ਨੇ ਏਦਾਂ ਬੋਲਿਆ ਕਰਨਾ ਵਾ। ਮੇਰੀ ਮੰਮੀ ਏਦਾਂ ਬੋਲਦੀ, ਮੈਂ ਵੀ ਏਦਾਂ ਬੋਲਦੀ, ਮੇਰੇ ਬੱਚਿਆਂ ਨੇ ਵੀ ਏਦਾਂ ਬੋਲਿਆ ਕਰਨਾ, ਫਿਰ ਤੇ ਮੋਦਾ ਹੀ ਮੋਦਾ ਹੋ ਜਾਣੀ ਆ।
ਮੇਰੇ ਕੋ ਨਹੀਂ ਭੈਣਾ ਵਾਰੇ ਆਇਆ ਜਾਣਾ ਇਹਨਾਂ ਮਾਵਾਂ ਧੀਆਂ ਨਾਲ।
ਇਹਨੂੰ ਕੀ ਕਹਿਤਾ?
ਪੁੱਤ ਚੱਲ ਥੋੜਾ ਬਹੁਤਾ ਤੰਮ ਤਰਾ ਲਿਆ ਕਰ, ਤੰਮ ਤੋਂ ਤਰੀ ਓਏ।
ਚੱਲ ਤੂੰ ਬੈਠ ਤੇ ਉਹਨੇ ਤਤਨੀ ਤੁੱਤ ਲਿਆਉਣੀ ਆ, ਮੈਂ ਲੋਤੀ ਲੈ ਤੇ ਆਉਣੀ ਆ।
ਹਾਂ ਚੱਲ ਦੇ ਤਲਾ।
ਕਿੱਦਾਂ ਦਾ ਯਾਰ ਸਮਾਂ ਆ ਗਿਆ ਈ ਓ। ਬਚਪਨ ਮੋਬਾਈਲ ਖਾ ਗਿਆ, ਜਵਾਨੀ ਨਸ਼ਾ ਖਾ ਗਈ ਆ, ਬੁਢਾਪਾ ਚਿੰਤਾ ਤੇ ਫਿਕਰ ਖਾ ਗਿਆ।
ਡੈਡੀ।
ਹਾਂ, ਆ ਜਾ।
ਮੇਰਾ ਫੋਨ ਨਹੀਂ ਵੇਖਿਆ ਕਿਤੇ?
ਕਿੱਥੇ ਇੱਥੇ ਫੋਨ ਤੇਰਾ?
ਉਹ ਮੈਂ ਪਤਾ ਨੀ ਕਿੱਥੇ ਰੱਖ ਲਿਆ, ਮੈਨੂੰ ਚੇਤਾ ਨਹੀਂ ਆਉਂਦਿਆ ਹੁਣ।
ਗਿਆ ਕਿੱਥੇ ਸੀ ਲੈ ਕੇ?
ਉਹ ਮੈਂ ਤੇ ਇੱਧਰ ਲੱਕੀ ਦੇ ਘਰ ਗਿਆ ਸੀ, ਉੱਥੇ ਗੇਮ ਡਿਆ ਸੀ ਖੇਡਣ, ਮੈਂ ਫੋਨ ਉਦੋਂ ਨਹੀਂ ਖੜਿਆ ਨਾਲ।
ਤੂੰ ਗੇਮ ਦਾ ਖਹਿੜਾ ਨਾ ਹੀ ਛੱਡੀ, ਇੱਕ ਤੇ ਲੱਗਾ ਹੀ ਲੱਗਾ ਵਾ ਤੇ ਤੂੰ ਵੀ ਗੇਮਾਂ 'ਚ ਹੀ ਵੜਿਆ ਵਾ। ਬਹਿ ਜਾ ਇੱਥੇ, ਬਹਿ ਜਾ।
ਤੇ ਡੈਡੀ ਉਹਨੇ ਲਾਇਆ ਮੈਨੂੰ।
ਪੁੱਤ, ਉਹਨੇ ਤੈਨੂੰ ਫੜ ਕੇ ਲਾਤਾ।
ਉਹ ਜਦੋਂ ਇਦਾਂ ਕਰਦਾ ਵੇਖ ਵੀ ਆ, ਮਰ ਗਿਆ ਮਰ ਗਿਆ ਮਰ ਗਿਆ ਮਰ ਗਿਆ ਮਰ ਗਿਆ, ਬੜਾ ਮਜ਼ਾ ਆਉਂਦਾ ਸੁਣਦਾ। ਉਹ ਗਾਲੀ ਕਹਿੰਦਾ ਓਏ ਓਏ ਕਵਰ ਦੇ ਕਵਰ ਦੇ ਕਵਰ ਦੇ, ਇਦਾਂ ਕਰਦੇ ਵਿੱਚ ਇੱਕ ਦੂਜੇ ਨੂੰ।
ਪੁੱਤ, ਸਿਆਣਾ ਬਣ, ਸਿਆਣਾ ਬਣ ਮੇਰਾ ਪੁੱਤ, ਤੂੰ ਵੱਡਾ ਵਾ ਘਰ 'ਚ, ਉਹ ਤੇ ਭੋਲਾ ਵਾ ਤੇ ਦਿਮਾਗੋਂ ਵੀ ਹੌਲਾ ਵਾ, ਤੇ ਜਿਹੜੀ ਮਨਪ੍ਰੀਤ ਆ ਉਹਦਾ ਤੈਨੂੰ ਪਤਾ ਹੀ ਆ।
ਪਰ ਡੈਡੀ ਤੁਸੀਂ ਕਹੀ ਜਾਂਦੇ ਜੇ ਭੋਲਾ ਵਾ ਦਿਮਾਗੋਂ ਹੌਲਾ ਵਾ, ਗੇਮ ਦੇ ਵਿੱਚ ਕਿਦਾਂ ਦੀਆਂ ਉਂਗਲਾਂ ਚੱਲਦੀਆਂ, ਸਾਰੇ ਬੰਦਿਆਂ ਨੂੰ ਪਤਾ ਕਿਹੜਾ ਬੰਦਾ ਕਿੱਥੇ ਲੁਕਿਆ, ਕਿਹਨੂੰ ਗੋਲੀ ਮਾਰਨੀ, ਕਿੱਦਾਂ ਮਾਰਨੀ, ਉਹ ਕਿੱਦਾਂ ਦਿਮਾਗ ਕੰਮ ਕਰਦਾ ਇਹਦਾ।
ਪੁੱਤ, ਉਹ ਤੇ ਮੋਬਾਈਲ ਦੇ ਵਿੱਚ ਆ, ਆ ਜਿਹੜੀਆਂ ਦੁਨਿਆਵੀ ਗੱਲਾਂ ਉਹਨੂੰ ਨਹੀਂ ਇੰਨਾ ਪਤਾ ਕਿੱਥੇ ਚੀਜ਼ ਰੱਖਣੀ ਆ, ਕਿੱਥੇ ਟੱਕਣੀ ਆ, ਕਿਹਨੂੰ ਦੇਣੀ ਆ ਤੇ ਕਿਹ ਕੋਲ ਲੈਣੀ ਆ, ਉਹਨੂੰ ਇਸ ਗੱਲਾਂ ਦਾ ਪਤਾ ਹੀ ਕੋਈ ਨਹੀਂਗਾ। ਪਰ ਤੂੰ ਤੇ ਸਿਆਣਾ ਬਣ।
ਡੈਡੀ ਮੈਂ ਹੈ ਹੀ ਸਿਆਣਾ ਵਾ।
ਸਿਆਣਾ ਨਹੀਂ ਨਾ।
ਹਾਂ।
ਇੱਥੇ ਆਈ ਸੀ ਬਲਜੀਤ,
ਹਾਂ।
ਮੈਨੂੰ ਵੀ ਕਹਿ ਕੇ ਗਈ ਆ ਵੀ ਡੈਡੀ ਸਾਨੂੰ ਅੱਡ ਕਰ ਦੋ, ਤੇ ਤੁਸੀਂ ਇਹ ਆ ਵੀ ਮੈਂ ਉਹਨੂੰ ਆਖਿਆ, ਮੈਂ ਕਿਹਾ ਚੱਲ ਕੋਈ ਨਹੀਂ ਵੇਖਦੇ ਆ, ਕਰਦੇ ਆ ਵਿਚਾਰ।
ਅੱਛਾ।
ਤੇ ਪੁੱਤ ਮੈਂ ਨਹੀਂ ਉਹਨੂੰ ਕੋਈ ਵੀ ਗੱਲ ਆਖੀ, ਮੇਰਾ ਮਨ ਇਹ ਵੀ ਮੈਂ ਰਘਬੀਰ ਨੂੰ ਸਮਝਾਉਂਗਾ। ਵੇਖ ਪੁੱਤ, ਮਾਪੇ ਧੀਆਂ ਪੁੱਤ ਜੰਮਦੇ ਆ ਵੀ ਸਾਡੇ ਬੁਢਾਪੇ ਦਾ ਸਹਾਰਾ ਬਣਨਗੇ, ਸਾਡੀ ਡਗੋਰੀ ਬਣਨਾ ਤੁਸੀਂ।
ਆਹੋ।
ਪਰ ਇਹ ਆ ਵੀ ਮੈਂ ਹੁਣ ਪੁੱਤ ਕਿੰਨਾ ਕੁ ਚਿਰ ਕੰਮ ਕਰਨਾ ਇੱਥੇ, ਕਿੰਨਾ ਕੁ ਚਿਰ ਤੁਹਾਨੂੰ ਮੈਂ ਕਮਾ ਕੇ ਦੇਣਾ। ਇਹ ਆ ਵੀ ਮੇਰਾ ਭਾਰ ਵੰਡਾਓ ਤੁਸੀਂ। ਹੁਣ ਤੁਸੀਂ ਇਹ ਲੰਗ ਲਾਉਣਾ ਚੁੱਕ ਲਾ ਤੂੰ, ਤੇ ਮੈਨੂੰ ਕੀ ਲੋੜ ਆ, ਮੈਂ ਵੀ ਸੁਰਖਰੂ ਹੋ ਜਾ।
ਚੱਲ ਡੈਡੀ ਚੁੱਕ ਤੇ ਮੈਂ ਲਾਉਂਗਾ।
ਤੇ ਤੁਸੀਂ ਇੱਕੋ ਕੰਮ ਰੱਟ ਫੜੀ ਆ ਵੀ ਅੱਡ ਕਰ ਦੋ, ਅੱਡ ਕਰ ਦੋ। ਉਹ ਕੰਮ ਤੇ ਕਰੋ, ਅੱਡ ਹੋ ਕੇ ਤੁਸੀਂ ਕਿੰਨਾ ਕੁ ਜੋੜ ਲੋਗੇ? ਤੁਹਾਡੇ ਨਾਲ ਵੇਖ ਮੈਂ ਵੀ ਚੱਲਣ ਡਿਆ ਵਾਂ, ਤੁਸੀਂ ਵੀ ਕਰੋ, ਉਹ ਵੀ ਕਰੇ।
ਚੱਲ ਠੀਕ।
ਉਹਨੂੰ ਵੀ ਅੱਡ ਕਰਤਾ, ਤੈਨੂੰ ਵੀ ਅੱਡ ਕਰਤਾ, ਉਹਨੂੰ ਤੇ ਕਿਸੇ ਕੰਮ ਦਾ ਹੀ ਨਹੀਂ ਪਤਾ ਕਿੱਦਾਂ ਕਰਨਾ ਕਿੱਦਾਂ ਨਹੀਂ। ਉਹਨੂੰ ਤਾਂ ਨਾਲ ਲੈ ਕੇ ਮੈਨੂੰ ਚੱਲਣਾ ਹੀ ਪੈਣਾ, ਤੁਹਾਨੂੰ ਮੈਂ ਦੋਵਾਂ ਨੂੰ ਅੱਡ ਕਰ ਦੂੰਗਾ, ਉਹਨੂੰ ਤਾਂ ਮੈਨੂੰ ਨਾਲ ਲੈ ਕੇ ਚੱਲਣਾ ਪੈਣਾ ਨਾ।
ਡੈਡੀ ਆਪੇ ਤੂੰ ਕਹਿਣਾ ਵਾ ਕਿ ਮਾਂ ਪਿਓ ਦੇ ਸਿਰ ਤੇ ਧੀਆਂ ਪੁੱਤ ਨਜ਼ਾਰੇ ਲੈਂਦੇ ਆ, ਤੇ ਡੈਡੀ ਤੇਰੇ ਸਿਰ ਤੇ ਨੀ ਨਜ਼ਾਰੇ ਲੈਣੇ ਤੇ ਕਿਹਦੇ ਸਿਰ ਤੇ ਨਜ਼ਾਰੇ ਲਈਏ ਦੱਸ? ਤੇਰੇ ਹੁੰਦਿਆਂ ਸਾਨੂੰ ਕੀ ਲੋੜ ਆ ਕੰਮ ਕਰਨ? ਆਪੇ ਤੂੰ ਕਹਿਣਾ ਜਿੰਨਾ ਚਿਰ ਪੁੱਤ ਮੈਂ ਜੀਂਦਾ ਤੁਹਾਨੂੰ ਨਹੀਂ ਪਰਵਾਹ ਕੋਈ ਵੀ।
ਉਹ ਤਾਂ ਮੈਂ ਬਾਹਰ ਅੰਦਰ ਦੀਆਂ ਗੱਲਾਂ ਕਰਦਾ ਹੁੰਨਾ ਕਿ ਜਿੱਥੇ ਕਿਤੇ ਜਾਣਾ ਹੋਵੇ, ਜਿੱਥੇ ਕਿਤੇ ਖਲੋਣਾ ਹੋਵੇ ਬੰਦੇ 'ਚ ਮੈਂ ਖਲੋਊਂਗਾ।
ਹਾਂ।
ਹੁਣ ਪੁੱਤ ਕੰਮ ਨੂੰ ਹੱਥ ਤੇ ਤੁਹਾਨੂੰ ਲਾਉਣਾ ਪੈਣਾ ਨਾ। ਮੇਰੇ ਹੁਣ ਹੱਡ ਪੈਰ ਦੁਖਣ ਲੱਗ ਪਏ ਆ, ਮੈਂ ਹੁਣ ਕਿੰਨਾ ਕੁ ਕਮਾ ਕੇ ਦੇਣਾ ਤੁਹਾਨੂੰ? ਸਮਝ ਨਹੀਂ ਲੱਗਦੀ।
ਚੱਲ ਡੈਡੀ ਠੀਕ ਵਾ, ਕੰਮ ਦੀ ਕਿਹੜੀ ਗੱਲ ਆ, ਕੰਮ ਮੈਂ ਕਰ ਲਿਆ ਕਰੂੰ। ਹੋਰ ਦੱਸ।
ਕੰਮ ਕਰੋ, ਅੱਡ ਹੋਣ ਦਾ ਨਾਂ ਨਾ ਲਓ। ਹੁਣ ਵੇਖ ਲਾ, ਮੰਨ ਲਾ ਤੈਨੂੰ ਅਸੀਂ ਅੱਡ ਕਰ ਦਿੱਤਾ, ਕੱਲ ਨੂੰ ਤੁਸੀਂ ਵਾਂਢੇ ਕਿਤੇ ਜਾਣਾ ਹੀ ਆ, ਕਿਤੇ ਪ੍ਰੋਗਰਾਮ ਤੇ ਚਲ ਗਏ, ਫੰਕਸ਼ਨ ਤੇ ਚਲ ਗਏ, ਘਰਾਂ ਨੂੰ ਜਿੰਦੇ ਲਾ ਕੇ ਜਾਣਾ ਪੈਣਾ ਨਾ। ਐਦਾਂ ਆਪਾਂ ਸਾਂਝੇ ਘਰ 'ਚ ਬੈਠੇ ਆ, ਕੋਈ ਫਿਕਰ ਤਾਂ ਨਹੀਂ। ਪਾਏ ਕੱਪੜੇ, ਫੜ ਲਿਆ ਮੋਟਰਸਾਈਕਲ, ਫੜ ਲਈ ਗੱਡੀ, ਚਲ ਗਏ ਵਾਂਢੇ, ਕੋਈ ਫਿਕਰ ਤਾਂ ਨਹੀਂ ਨਾ।
ਚੱਲ ਡੈਡੀ ਠੀਕ ਆ, ਹੁਣ ਤੂੰ ਟੈਨਸ਼ਨ ਨਾ ਲੈ। ਹੁਣ ਤੂੰ ਦੱਸੀ ਜਾਏਗਾ ਮੈਨੂੰ ਕੀ ਕੰਮ ਕਰਨਾ ਕਿੱਦਾਂ ਵਾ?
ਉਹ ਤਾਂ ਮੈਂ ਦੱਸਣਾ ਤੈਨੂੰ ਕੰਮ ਕਰਨਾ ਕਿੱਦਾਂ।
ਮਾੜਾ ਮੋਟਾ ਆਈਡੀਆ ਦੱਸ ਦਿਓ। ਹੁਣ ਆਪਣਾ ਝੋਨਾ ਲੱਗ ਗਿਆ ਸਾਰਾ ਉਹ ਤੋੜ ਤੱਕ।
ਤੇ ਬਾਹਰ ਏਦਾਂ। ਹਾਂ।
ਹੁਣ ਇਹ ਚ ਦਵਾਈ ਪੈ ਗਈ ਹੈ ਸਾਰੀ, ਮੈਨੂੰ ਪਤਾ ਵਾ।
ਹਾਂ।
ਹੁਣ ਖਾਦ ਹੀ ਪੈਣੀ ਆ ਨਾ।
ਖਾਦ ਪੈਣੀ, ਹਾਂ।
ਕੋਈ ਨੀ ਡੈਡੀ, ਆਪਾਂ ਜੇ ਆਖੇ ਤੇ ਸ਼ਾਮਾਂ ਨੂੰ ਪਾ ਦੀ, ਸਵੇਰੇ ਪਾ ਦਾਂ ਦੱਸ ਹੁਣ।
ਇਹ ਜਦੋਂ ਮਰਜ਼ੀ ਪਾ ਦੀ, ਅੰਦਰ ਪਈ ਆ ਖਾਦ।
ਕਿੰਨੀ ਕਿੰਨੀ ਪਾਉਣੀ ਆ?
ਬੋਰਾ ਬੋਰਾ ਖਾਦ ਦਾ ਪਾ ਦੇ।
ਸਾਰਿਆਂ ਜੀ?
ਹਾਂ, ਪਰ ਪਾਉਣੀ ਸ਼ਾਮਾਂ ਨੂੰ ਆ।
ਅੱਛਾ।
ਦਿਨੇ ਖਾਦ ਨਹੀਂ ਪਾਉਣੀ।
ਤੇ ਮਨੇਰੇ ਨਾ ਪਾਈਏ ਸਗੋਂ?
ਨਾ ਨਾ।
ਹਾਂ।
ਖਾਦ ਪਾਉਣੀ ਸ਼ਾਮਾਂ ਨੂੰ ਪਾਉਣੀ ਆ।
ਅੱਛਾ।
ਇੱਕ ਕਿੱਲੇ 'ਚ ਕਿਤੇ ਸ਼ਾਮਾਂ ਨੂੰ ਪਾ ਕੇ ਵੇਖ ਲੈ ਖਾਦ, ਇੱਕ 'ਚ ਇਸ ਤਰ੍ਹਾਂ ਦਿਨੇ ਪਾ ਕੇ ਵੇਖ ਲਾ, ਉਹਦਾ ਰੰਗ ਫਰਕ ਤੇ ਉਹਦਾ ਫਰਕ ਵੇਖ ਲਈ। ਜਦੋਂ ਆਪਾਂ ਖਾਦ ਪਾਉਂਦੇ ਨਾ, ਧੁੱਪ ਪੈਂਦੀ, ਧੁੱਪ ਨਾਲ ਖਾਦ ਉੱਡ ਜਾਂਦੀ ਆ, ਉਹਦਾ ਅਸਰ ਘੱਟ ਹੁੰਦਾ।
ਚਲੋ।
ਸ਼ਾਮ ਨੂੰ ਖਾਦ ਪਾਓ।
ਏਦਾਂ ਕਰਦੇ ਆ ਨਾ, ਆਹ ਲੈਣ ਜਿਹੜੀ ਨਾ ਤੋੜੋ ਤੋੜ ਹੀ, ਇਹਨੂੰ ਮੈਂ ਸ਼ਾਮਾਂ ਨੂੰ ਪਾ ਦੇਣਾ ਵਾ ਅੱਜ।
ਆ ਚੱਲ ਏਦਾਂ ਪਾ ਲਾ।
ਠੀਕ ਆ।
ਪਰ ਇੱਕ ਗੱਲ ਹੈਗੀ ਪੁੱਤ।
ਹੁਣ ਜਿਹੜੀ ਆਹ ਲੈਣ ਨਾ ਤੋੜੋ ਤੋੜ ਜਿਹੜਾ ਲੱਗ ਗਿਆ ਝੋਨਾ, ਇੱਥੇ ਪਾ ਦੇਣੇ ਸ਼ਾਮਾਂ ਨੂੰ, ਠੀਕ ਵਾ? ਤੇ ਜਿਹੜਾ ਆਹ ਲੱਗਣਾ ਵਾ, ਇਹ ਚ ਵੀ ਟਾਈ ਮਾਰ ਕੇ ਇਹ ਚ ਪਾਵਾਂਗੇ ਦਿਨੇ।
ਚੱਲ ਏਦਾਂ ਕਰ ਲਾ।
ਠੀਕ ਆ।
ਏਦਾਂ ਹੀ ਕਰ ਲਈ, ਪਰ ਇੱਕੋ ਗੱਲ ਵਾ ਪੁੱਤ।
ਹਾਂ।
ਅੱਡ ਹੋਣ ਦਾ ਨਾਂ ਨਾ ਲਿਓ।
ਉਹ ਡੈਡੀ, ਉਹ ਤੇ ਮੈਨੂੰ ਪਹਿਲਾਂ ਹੀ ਦਿਖਣ ਦਿਆ ਵਾ।
ਮੇਰੇ ਦੇ ਨਾ ਦਿਲ ਨੂੰ ਕੋ ਹੁੰਦਾ ਜਦੋਂ ਤੁਸੀਂ ਅੱਡ ਹੋਣ ਦਾ ਨਾਂ ਲੈਂਦੇ ਆ ਨਾ, ਮੇਰੇ ਜੀ ਨੂੰ ਕੋ ਹੁੰਦਾ ਵਾ।
ਤੂੰ ਨਹੀਂ ਡੈਡੀ ਬਦਲਿਆ, ਪਰ ਮੰਮੀ ਬਦਲ ਗਈ ਆ। ਮੰਮੀ ਨੂੰ ਤੂੰ ਆਪਣੇ ਵਰਗੀ ਕਰ ਲਿਆ ਵਾ।
ਉਹਨੂੰ ਵੀ ਸਮਝ ਲੱਗਦੀ ਹੈ। ਉਹਦੇ ਮੈਨੂੰ ਸੁਨਾਹ ਬਥੇਰੇ ਮਿਲੇ ਉਹਦੇ, ਐਦਾਂ ਕਰ ਲਾ, ਐਦਾਂ ਕਰ ਲਾ, ਪਰ ਮੈਂ ਪੈਰਾਂ ਤੇ ਪਾਣੀ ਨਹੀਂ ਪੈਣ ਦਿੱਤਾ।
ਆਹ ਉਹਨੇ ਤੇ ਚੱਲ ਠੀਕ ਡੈਡੀ, ਜਿੱਦਾਂ ਤੂੰ ਕਹੇਂਗਾ ਨਾ ਉਦਾਂ ਹੀ ਕਰਾਂਗੇ। ਹੋਰ ਦੱਸ।
ਮਨਜੋਤ ਤੇਰਾ ਛੋਟਾ ਵੀਰ ਵਾ, ਛੋਟਾ ਭਰਾ ਵਾ, ਇੱਕੋ ਥਾਲੀ ਤੁਸੀਂ ਰੋਟੀ ਖਾਧੀ ਆ, ਇੱਕੋ ਮਾਂ ਦੀ ਪੇਟੋਂ ਜੰਮੇ ਆ।
ਆਹੋ। ਤੇ ਨਹੀਂ ਡੈਡੀ, ਅਸੀਂ ਕਿਹੜਾ ਲੜਦੇ ਆ?
ਲੜਨ ਦੀ ਗੱਲ ਨਹੀਂ ਮੈਂ ਕਰਦਾ, ਮੈਂ ਇਹ ਗੱਲ ਕਹਿਣਾ, ਅਸੀਂ ਤੇ ਦੁਨੀਆ ਤੋਂ ਪੁੱਤ ਚਲੇ ਜਾਣਾ ਵਾ, ਆਪਣੇ ਭਰਾ ਨੂੰ ਨਾਲ ਲੈ ਕੇ ਚੱਲੀਦਾ ਹੁੰਦਾ। ਕਿਸੇ ਨੇ ਤੁਹਾਨੂੰ ਆਣ ਕੇ ਮੱਤ ਨਹੀਂ ਦੇਣੀ, ਕਿਸੇ ਨੇ ਨਹੀਂ ਦੇਣੀ।
ਠੀਕ ਹੈ।
ਤੁਸੀਂ ਇੱਕ ਦੂਜੇ ਨੂੰ ਨਾਲ ਲੈ ਕੇ ਚੱਲੋਗੇ ਨਾ, ਤੁਹਾਡੀ ਸ਼ੋਭਾ ਹੋਊਗੀ ਬਾਹਰ।
ਹੂੰ।
ਕੰਮ ਤੁਸੀਂ ਆਪਣੇ ਘਰ ਦਾ ਕਰਨਾ ਤੇ ਸ਼ੋਭਾ ਜੱਗ ਦੀ ਖੱਟਣੀ ਆ।
ਠੀਕ ਹੈ। ਠੀਕ ਹੈ।
ਤੇ ਕਿਸੇ ਨੂੰ ਮਾੜਾ ਨਹੀਂ ਬੋਲ ਬੋਲਣਾ, ਉੱਚਾ ਬੋਲ ਨਹੀਂ ਕਿਸੇ ਨੂੰ ਬੋਲਣਾ, ਜੀ ਕਰਕੇ ਕਹਾਉਣਾ।
ਠੀਕ ਹੈ।
ਤੇ ਪੁੱਤ ਬੱਲੇ ਬੱਲੇ ਹੀ ਹੋਊਗੀ ਤੁਹਾਡੀ ਫਿਰ।
ਤੇ ਚੱਲ ਡੈਡੀ ਠੀਕ ਆ, ਉਹ ਤੇਰੀ ਗੱਲ ਮੈਂ ਮੰਨ ਗਿਆ।
ਹਾਂ।
ਹੁਣ ਤੂੰ ਇੱਕ ਗੱਲ ਮੇਰੀ ਵੀ ਮੰਨ ਲੈ ਫਿਰ। ਹੁਣ ਆ ਆਪਣਾ ਇੰਨਾ ਕੁ ਥਾਂ ਜਿਹੜਾ ਵਿਹਲਾ ਨਹੀਂ ਪਿਆ, ਮੇਰਾ ਇਰਾਦਾ ਇੱਥੇ ਨਾ ਚਾਰ ਪੰਜ ਬੂਟੇ ਲਾ ਦਈਏ ਫਲਾਂ ਵਾਲੇ।
ਹਾਂ। ਹਾਂ।
ਉਹ ਤਾਂ
ਆਹ ਇੱਕ ਤੇ ਲੱਗਾ ਅੰਬ ਤੇ ਇੱਕ ਤੇ ਸੰਤਰੇ ਸੁੰਤਰੇ ਲਾ ਲਈਏ, ਕਿੰਨੂ ਲਾ ਲਈਏ, ਵਿੱਚ ਚੀਕੂ ਲਾ ਲਈਏ।
ਸ਼ੁਕਰ ਆ ਮਾਲਕਾ ਤੇਰੀ ਘੜੀ ਨੂੰ, ਮੇਰੇ ਪੁੱਤ ਨੂੰ ਵੀ ਅਕਲ ਆਈ ਆ।
ਇੱਥੇ ਲਿਖ ਕੇ ਲਾ ਦੇਣਾ ਮੁੜ ਕੇ ਅਸੀਂ ਇੱਕ ਬੋਰਡ।
ਕਾਹਦਾ?
ਗੁਰਸਾਹਿਬ ਸਿੰਘ ਦੀ ਵਾੜੀ।
ਉਹ ਮਖੌਲ ਨਾ ਕਰਿਆ ਕਰ।
ਉਹ ਨਹੀਂ ਮਖੌਲ ਨਹੀਂ।
ਵਾੜੀ ਬੋਰਡ ਲਾਉਣਾ ਇੱਥੇ ਡੇਰੇ ਜਾਣ ਕੇ ਕਿਸੇ ਨੇ ਬੋਰਡ ਵੇਖਣਾ ਵਾ?
ਉਹ ਜਦੋਂ ਕੋਈ ਰਿਸ਼ਤੇਦਾਰ ਆਇਆ ਕਰੂ, ਪੁੱਛਿਆ ਕਰੂਗਾ ਕਿ ਆ ਕਿਹਨੇ ਲਾਇਆ?
ਹਾਂ।
ਉਹਨੇ ਕਹਿਣਾ ਸਾਡੇ ਬਾਪੂ ਨੇ ਲਵਾਇਆ ਸੀ ਸਾਡੇ ਕੋਲੋਂ। ਉਹਦੇ ਨਾਲ ਇੱਥੇ ਨੰਬਰ ਆ ਲਾਉਣੀ, ਨੇਮ ਪਲੇਟ ਤੇਰੀ ਵੱਡੀ ਸਾਰੀ ਏਡੀ।
ਮੇਰਾ ਪਤਾ ਕੀ ਇਰਾਦਾ ਪੁੱਤ?
ਹਾਂ।
ਮੇਰਾ ਇਰਾਦਾ ਇੱਕ ਬੋਰਡ, ਇੱਕ ਪਿੱਪਲ।
ਹਾਂ। ਅੱਛਾ।
ਉੱਥੇ ਮੜੀਆਂ ਦੇ ਵਿੱਚ ਲਾਉਣਾ।
ਉੱਥੇ ਕੋਲੋਂ ਉੱਥੇ ਲੱਗੇ ਬਥੇਰੇ ਲੱਗੇ।
ਨਹੀਂ ਨਹੀਂ, ਇੱਕ ਨਿਸ਼ਾਨੀ ਰਹਿ ਜਾਂਦੀ ਹੈ, ਫਲਾਨੇ ਨੇ ਬੋਰਡ ਲਾਇਆ ਸੀ।
ਹਾਂ।
ਆ ਫਲਾਨੇ, ਉਹ ਜਿਹੜੇ ਬੋਰਡ ਲੱਗੇ ਆ, ਵੇਖ ਕਿਦਾਂ ਬਾਪੂ ਦੇ ਨਾਂ ਲੈਂਦੇ ਕਿ ਨਹੀਂ ਉੱਥੇ ਲੋਕੀ?
ਅੱਛਾ। ਆਹੋ ਆਹੋ।
ਵੀ ਫਲਾਨਾ ਬਾਪੂ ਉਦੋਂ ਲਾ ਕੇ ਗਿਆ ਸੀ, ਉਹ ਗੱਜਣ ਸੋਹਣੇ ਲਾਇਆ ਓਏ।
ਠੀਕ ਆ।
ਓਏ ਉਹ ਮੱਗਰ ਸੋਹਣੇ ਲਾਇਆ ਸੀ। ਐਦਾਂ ਕਰਦੇ ਨੇ ਗੱਲਾਂ।
ਚੱਲ ਕੋਈ ਨੀ ਬਾਪੂ, ਨਰਸਰੀ ਜਾ ਕੇ ਲੈ ਆਵਾਂਗੇ ਕਿਤੇ।
ਬਾਕੀ ਰੁੱਖ ਲਾਉਣੇ ਪੁੱਤ ਬਹੁਤ ਚੰਗੀ ਗੱਲ ਵਾ, ਮਾੜੀ ਗੱਲ ਨਹੀਂ ਗੀ। ਜਿੱਥੇ ਕਿਤੇ ਕਿ ਉਹ ਇੰਨੇ ਹੀ ਖਰਚੇ ਕਰਨ ਦੇ ਆ, 20 ਰੁਪਈਏ ਦਾ ਬੂਟਾ ਲੈ ਕੇ ਕਿਤੇ ਹੀ ਗੱਡ ਲਓ।
ਉਹ ਡੈਡੀ ਕੱਲਾ ਗੱਡਣ ਨਾਲ ਥੋੜੀ, ਮਤਲਬ ਚਾਹੇ ਸਾਂਭ ਸੰਭਾਲ ਵੀ ਕਰਿਆ ਕਰੀਏ ਨਾ।
ਨਹੀਂ, ਪਾਣੀ ਉਹਨੂੰ ਪਾਣੀ ਵੀ ਪਾਉਣਾ ਆਗੇ, ਇਹ ਥੋੜਾ ਵੀ ਗਾਡੀ ਦੇਣਾ, ਪਾਣੀ ਵੀ ਪਾਉਣਾ। ਪਰ ਲਾਉਣੇ ਚਾਹੀਦੇ ਆ ਨਾ।
ਤੇ ਚੱਲ ਡੈਡੀ, ਏਦਾਂ ਕਰਦੇ ਆ, ਆਪਾਂ ਜਿੱਥੇ ਖਾਲੀ ਥਾਂ ਨਾ ਪੰਚਾਇਤੀ, ਉੱਥੇ ਪੰਜ ਸੱਤ ਬੂਟੇ ਉੱਥੇ ਵੀ ਲਿਆ ਕੇ ਲਾ ਦਿੰਨੇ ਆ, ਛਾਂ ਵਾਲੇ।
ਨਹੀਂ ਚਾਹੀਦੇ ਆ।
ਚੱਲ ਠੀਕ ਆ, ਹੁਣ ਫਿਰ ਲੈਵਾਂ ਚਾਹ ਪਾਣੀ ਕਿ ਚੱਲੀਏ ਨਰਸਰੀ?
ਨਹੀਂ ਕੋਈ ਨਹੀਂ, ਮੈਂ ਆ ਜਾਣਾ ਵਾ। ਉਹ ਆਈ ਆ ਅੰਬੀਆਂ ਲੈਣ।
ਅੱਛਾ।
ਬਲਜੀਤ।
ਆਹੋ।
ਤੇ ਉਹ ਪਤਾ ਉਹੀ ਰਾਤ ਚਲੋ ਰਹੀ ਆ।
ਉਹਦੀ ਮਾਂ ਜੂ ਆਈ ਆ ਮਨਪ੍ਰੀਤ ਦੀ।
ਮੈਂ
ਉਹ ਚਟਨੀ ਮੈਨੂੰ ਵੀ ਆਖਣੀ ਸੀ, ਮੈਨੂੰ ਲਾ ਦੀ।
ਤੇ ਮੈਂ ਉਹਨੂੰ ਆਖਿਆ
ਤੇ ਮੈਂ ਆਪਣੇ ਹਿਸਾਬ ਨਾਲ ਲਾ ਲਿਆ, ਮੁੜ ਕੇ ਤੂੰ ਮੈਨੂੰ ਕਹਿਣਾ ਆ ਕੱਚੀਆਂ ਵਾ, ਆ ਪੱਕੀਆਂ ਵਾ।
ਅੱਛਾ,
ਮੈਂ ਆਪੇ ਤੋੜ ਲਿਆਉਂਗਾ।
ਚਲ ਕੋਈ ਨਹੀਂ, ਪ੍ਰਾਹੁਣੀ ਨੂੰ ਮੈਂ ਉਹਨੂੰ ਆਖਿਆ, ਮੈਂ ਕਿਹਾ ਰੋਟੀ ਪਾਣੀ ਖਵਾ ਲਓ।
ਠੀਕ ਆ।
ਤੇ ਕੋਈ ਨਹੀਂ ਆਉਂਦੇ, ਮੈਂ ਕਿਹਾ ਕਰਦੇ ਆ ਗੱਲ ਕੋਈ ਨਹੀਂ। ਤੇ ਚਲੋ ਹੁਣ ਮੈਂ ਤੈਨੂੰ ਦੱਸਤਾ, ਹੁਣ ਇਹ ਗੱਲ ਤੂੰ ਬਲਜੀਤ ਨੂੰ ਦੱਸਦੀ ਵੀ ਬਲਜੀਤ ਆਪਾਂ ਨਹੀਂ ਹੋਣਾ।
ਅੱਡ ਨਹੀਂ ਹੋਣਾ। ਚੱਲ ਠੀਕ ਆ ਡੈਡੀ।
ਤੇ ਇਹ ਆ ਵੀ ਜੇ ਬੰਦੇ ਆਖਣ ਨਾ ਜਨਾਨੀ ਨੂੰ ਤੇ ਜਨਾਨੀ ਮੰਨ ਜਾਂਦੀ ਆ।
ਚੱਲ ਡੈਡੀ, ਮਨਾ ਲੈਨੇ ਉਹਨੂੰ। ਉਹ ਕੋਈ ਸਾਡੇ ਕੋਲ ਦੂਰ ਵਾ।
ਹਾਂ। ਨਹੀਂ ਨਹੀਂ, ਫਿਰ ਇਹੋ ਆਖੀ ਤਾਂ ਧਾਰਨਾ ਦੇਈਦੀ ਹੁੰਦੀਆਂ ਵਾ ਬਾਹਰ ਦੀਆਂ ਵੀ ਫਲਾਨਾ ਨਹੀਂ ਅੱਡ ਹੋਇਆ, ਢੀਂਗੜਾ ਨਹੀਂ ਅੱਡ ਹੋਇਆ।
ਚੰਗਾ।
ਪਰ ਤੂੰ ਮੈਨੂੰ ਕਹਿਤਾ ਵੀ ਮੰਮੀ ਤੇਰੀ ਬਦਲ ਗਈ ਆ।
ਸਹੀ ਗੱਲ ਵਾ। ਇਹਦੇ ਅੱਗੇ ਮੰਮੀ ਨੇ ਪਤਾ ਕੀ ਆਖਣਾ? ਅੱਡ ਕਰ ਦੇਣਾ ਤੁਹਾਨੂੰ, ਤੁਹਾਨੂੰ ਅੱਡ ਕਰ ਦੇਣਾ ਨੇ ਖੱਤਿਓ। ਉਹਨਾਂ ਜਾਂਦੀ ਮੈਂ ਨਹੀਂ ਵੱਖਰੇ ਕਰਨਾ ਤੁਹਾਨੂੰ, ਮੈਂ ਨਹੀਂ ਤੁਹਾਨੂੰ ਵੱਖਰੇ ਕਰਨਾ। ਮੈਂ ਤੇਰੀ ਮਰਜ਼ੀ, ਨਹੀਂ ਕਰਨਾ ਨਾ ਸਹੀ।
ਹਾਂ, ਵਾਹ ਰਘਬੀਰ ਸਿਆਂ। ਮੁਸਾਫਰ ਬਦਲ ਜਾਂਦੇ ਨੇ, ਨਹੀਂ ਜੇ ਰਾਵਾਂ ਬਦਲਦੀਆਂ। ਉਹ ਗਲ ਲੱਗਣ ਵਾਲੇ ਬਦਲ ਜਾਂਦੇ ਨੇ, ਨਹੀਂ ਜੇ ਬਾਵਾਂ ਬਦਲਦੀਆਂ।
ਪੁੱਤ ਬਦਲਦੇ ਵੇਖੇ ਨੇ ਲੋਕੋ ਮੈਂ, ਨਹੀਂ ਜੇ ਮਾਵਾਂ ਬਦਲਦੀਆਂ, ਨਹੀਂ ਜੇ ਮਾਵਾਂ ਬਦਲਦੀਆਂ। ਰਘਬੀਰ ਸਿਆਂ, ਤੂੰ ਤੇ ਮੈਨੂੰ ਕਹਿਤਾ ਵੀ ਮਾਂ ਬਦਲ ਗਈ ਆ। ਮਾਂ ਨੂੰ ਵੀ ਪਤਾ ਲੱਗਦਾ ਵਾ ਵੀ ਮੇਰੇ ਪੁੱਤ ਇਕੱਠੇ ਰਹਿਣ। ਉਹ ਤੇ ਮੈਨੂੰ ਬਥੇਰੇ ਸੁਨਾਹ ਦਿੰਦੀ ਸੀ, ਪਰ ਮੈਂ ਨਹੀਂ ਸੀ ਮੰਨਿਆ। ਚਲੋ ਕੋਈ ਨਹੀਂ, ਪਰ ਇਹ ਆ ਵੀ ਸੱਚੇ ਪਾਤਸ਼ਾਹ ਤੁਹਾਡੇ ਤੇ ਪੁੱਤ ਕਿਰਪਾ ਕਰੇ, ਮਾਲਕ ਤੁਹਾਨੂੰ ਰਿਜ਼ਕ ਪਾਣੀ ਦੇਵੇ, ਤੁਸੀਂ ਹੱਸਦੇ ਵਸਦੇ ਰਹੋ। ਅਸੀਂ ਵੀ ਕੀ ਲੈਣਾ, ਅਸੀਂ ਇਕੱਠੇ ਰਵਾਂਗੇ ਤੇ ਸਾਡੀ ਜ਼ਿੰਦਗੀ ਵੀ ਉਮਰ ਵੱਧ ਜਾਣੀ ਆ ਪੁੱਤ।
ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਹੋਰ ਸੁਣਾਓ, ਕੀ ਹਾਲ ਚਾਲ ਜੀ?
ਮੈਂ ਡੀਕਣ ਦੀ ਕੌਣ ਬੋਲੂਗਾ।
ਚਲ ਬੋਲ ਹੀ ਪੈ।
ਤੇ ਅੱਜ ਵੀਡੀਓ ਦੀ ਹੈਪੀ ਐਂਡਿੰਗ ਕਰਤੀ ਆ ਵੀ ਵੱਖਰੇ ਹੋਣ ਦੇ ਵਿੱਚ ਕੋਈ ਫਾਇਦਾ ਨਹੀਂ ਆ, ਜੋ ਕਿ ਅਸਲ ਸੱਚ ਵਾ ਹਨਾ। ਬਾਕੀ ਦੱਸਦੀਆਂ ਵਾ ਮਾਵਾਂ ਬੈਠੀਆਂ।
ਧੀਆਂ।
ਨਹੀਂ ਹੋਰ ਚਲੋ ਸਾਰਿਆਂ ਨੂੰ ਪਤਾ ਅੱਜ ਕੱਲ ਨੂੰਹਾਂ ਸੱਸਾਂ ਵੀ ਹੈਗੀਆਂ, ਮਾਵਾਂ ਧੀਆਂ ਵੀ ਹੈਗੀਆਂ ਵਾ, ਵੀ ਜਿੰਨਾ ਸੂਤ ਤਫਾਕ ਇਕੱਠ ਵਿੱਚ ਵਾ ਓਨਾ ਕਿਤੇ ਵੀ ਨਹੀਂ ਹੈਗਾ, ਵੱਖਰੇ ਹੋ ਕੇ ਨਹੀਂ ਹੁੰਦਾ ਹਨਾ।
ਹੂੰ।
ਵੀ ਜੇ ਆਪਾਂ ਘਰ ਵਿੱਚ ਕੋਈ ਸਾਂਝੇ ਘਰ 'ਚ ਚੀਜ਼ ਬਣਾਉਣੇ, ਉਹ ਵੀ ਸਾਡੀ ਬਣ ਜਾਂਦੀ ਹੈ ਸਾਂਝੇ ਘਰ ਵਿੱਚ।
ਬਣ ਜਾਂਦੇ। ਹੂੰ।
ਵੱਖਰੇ ਹੋ ਕੇ ਚੁੱਲ੍ਹੇ ਵੱਖਰੇ ਹੋਣੇ, ਰਿਸ਼ਤੇਦਾਰ ਵੱਖਰੇ ਵੱਖਰੇ ਆਉਣੇ ਤੇ ਆਪ ਵੀ ਵੱਖਰੇ ਵੱਖਰੇ ਜਾਣਾ, ਜਿੱਥੇ ਜਾਣਾ ਜਿੰਦਾ ਮਾਰ ਕੇ ਜਾਣਾ, ਜਿੱਥੇ ਭਾਂਡਾ ਰੱਖ ਜਾਣਾ ਉੱਥੋਂ ਆਣ ਕੇ ਚੁੱਕਣਾ।
ਹੂੰ। ਵੱਖਰੇ ਹੋਣੇ। ਹੂੰ। ਹੂੰ, ਬਿਲਕੁਲ ਬਿਲਕੁਲ ਹਾਂ।
ਸਹੀ ਗੱਲ ਆ ਨਾ? ਇਹ ਕਰਕੇ ਇਕੱਠ ਨਾਲ ਦੀ ਰੀਸ ਨਹੀਂ ਹੈਗੀ। ਵੱਖਰੇ ਹੋ ਕੇ ਖਰਚਾ ਵੱਧਦਾ ਵਾ।
ਵਾਧਾ ਵਾਧਾ।
ਮਾਂ ਪਿਓ ਨੂੰ ਤੇ ਇਹੋ ਹੁੰਦਾ ਵੀ ਸਾਡੀਆਂ ਜਿੰਨੀਆਂ ਉਂਗਲਾਂ ਤੇ ਓਨੀ ਪੀੜ, ਸਾਨੂੰ ਸਾਰੇ ਸਾਡੇ ਵਾਸਤੇ ਇੱਕੋ ਜਿਹੇ ਹੀ ਆ।
ਭੀੜ ਹੈ।
ਕਈ ਵਾਰ ਆਪਣੇ ਮੁੰਡੇ ਨਹੀਂ ਚੰਗੇ ਹੁੰਦੇ, ਤਾਂ ਕਰਕੇ ਇਹ ਗੱਲਾਂ ਬਾਤਾਂ ਹੋ ਜਾਂਦੀਆਂ ਵਾ।
ਹੂੰ। ਹੋ ਜਾਂਦੇ ਹਾਂ।
ਕਈ ਵਾਰ ਸਾਡੀਆਂ ਨੂੰਹਾਂ ਧੀਆਂ ਬਾਹਰੋਂ ਜਦੋਂ ਆ ਜਾਂਦੀਆਂ ਵਾ, ਉਹ ਆਪਣੇ ਪੇਕਿਆਂ ਦੀ ਪਿੱਛੇ ਲੱਗ ਕੇ ਸੁਣ ਗਿਣ ਕੇ ਗੱਲਾਂ ਉਹ ਚੁੱਕਣਾ ਚ ਆ ਜਾਂਦੀਆਂ, ਤੇ ਤਾਂ ਕਰਕੇ ਘਰਾਂ ਵਿੱਚ ਇਹੋ ਜਿਹਾ ਕੰਮ ਹੁੰਦਾ। ਕਿਉਂ ਰਾਣੋ ਭੈਣ ਜੀ?
ਹੂੰ।
ਹਾਂਜੀ ਹਾਂਜੀ, ਪਰ ਇਹ ਵੀ ਜੋ ਇਕੱਠਿਆਂ 'ਚ ਬਰਕਤ ਵਾ ਉਹ ਇਕੱਠਿਆਂ 'ਚ ਹੀ ਆ।
ਇਕੱਠਿਆਂ ਚ ਹੀ ਆ।
ਇਕੱਠਿਆਂ 'ਚ ਹੀ ਆ।
ਉਹਦਾ ਇੱਕ ਮੈਂ ਹਿਸਾਬ ਲਾਇਆ ਵੀ ਜਿਹੜਾ ਪ੍ਰਾਹੁਣਾ ਮੁੜ ਕੇ ਹੁੰਦਾ ਨਾ ਮੈਨੂੰ, ਉਹਦੇ ਬਾਅਦ ਸਭ ਤੋਂ ਵੱਡੀ ਪ੍ਰੋਬਲਮ ਹੋ ਜਾਂਦੀ ਹੈ।
ਹਾਂ,
ਬਹੁਤੇ ਘਰਾਂ ਦਾ ਪ੍ਰਾਹੁਣਾ ਭੁੱਖਾ
ਉਹ ਸੋਚਦਾ ਕਿ ਮੈਂ ਕਿੱਧਰਲੇ ਪਾਸੇ ਜਾਵਾਂ ਪਹਿਲਾਂ, ਇੱਧਰੋਂ ਚਾਹ ਪੀਣੀ ਕਿ ਉੱਧਰੋਂ ਪੀਣੀ ਹੈ,
ਕਈ ਵਾਰ ਪ੍ਰਾਹੁਣਾ ਰੱਜਿਆ ਹੁੰਦਾ ਵਾ ਤੇ ਕਈ ਵਾਰ ਪ੍ਰਾਹੁਣਾ ਬਹੁਤੇ ਘਰਾਂ ਦਾ ਭੁੱਖਾ ਵੀ ਰਹਿ ਜਾਂਦਾ।
ਭੁੱਖਾ ਵੀ ਰਹਿ ਜਾਂਦਾ ਵਾ।
ਭੁੱਖਾ ਜਾਂਦਾ। ਤੇ ਬਹੁਤ ਬਹੁਤ ਤੁਹਾਡਾ ਧੰਨਵਾਦ ਜੀ ਸਾਰਿਆਂ ਦਾ, ਬਹੁਤ ਹੀ ਪਿਆਰ ਦਿੱਤਾ ਵੀਡੀਓ ਨੂੰ।
ਇਹ ਗੱਲ ਆ।
ਤੇ ਬਾਕੀ ਚੈਨਲ ਨੂੰ ਸਬਸਕ੍ਰਾਈਬ ਕਰੋ ਤੇ ਵੀਡੀਓ ਜਿਹੜੀ ਵੀ ਹੁੰਦੀ ਆ ਉਹੀ ਸ਼ੇਅਰ ਕਰ ਦਿਆ ਕਰੋ ਹਨਾ, ਕੋਈ ਫਰਕ ਨਹੀਂ ਪੈਂਦਾ ਸ਼ੇਅਰ ਕੀਤਿਆਂ।
ਤੇ ਹੁਣ ਕੋਈ
ਤੇ ਸਾਥ ਦਿਓ ਇਦਾਂ ਹੀ ਕਿ ਚੈਨਲ ਜਿਹੜਾ ਉਹ ਫੇਰ ਪਹਿਲਾਂ ਵਾਂਗੂ ਗਰੋ ਹੋਵੇ। ਪਤਾ ਨਹੀਂ ਕੀ ਗੱਲ ਹੋ ਗਈ ਆ, ਡਾਊਨ ਬਹੁਤ ਹੋ ਗਿਆ ਵਾ।
ਆਹੋ, ਕਿ ਆ ਵੀਡੀਓ ਵਿੱਚ ਵੀ ਮਤਲਬ ਚਲੋ ਜਿਹੜੇ ਭੈਣ ਭਰਾ ਪਿਆਰ ਦਿੱਤਾ ਦਿੱਤਾ ਹੀ, ਉਦਾਂ ਬਹੁਤ ਜ਼ਿਆਦਾ ਮਤਲਬ ਵੀਡੀਓ ਡਾਊਨ ਚੱਲ ਗਈ ਆ ਹਨਾ, ਸਾਂਝੇ ਚੈਨਲ ਵਾਲੀ ਆ, Baljit Manpreet ਵਾਲੀ।
ਗੁਰਵਰ ਨਾ ਕਰ।
ਚਲੋ ਕੋਈ ਗੱਲ ਨਹੀਂ, ਤਾਂ ਵਾਧੇ ਘਾਟੇ ਹੁੰਦੇ ਰਹਿੰਦੇ ਆ ਜ਼ਿੰਦਗੀ ਚ, ਅਪ ਡਾਊਨ ਚੱਲਦਾ ਰਹਿੰਦਾ ਹਨਾ।
ਆਹੋ, ਹੁੰਦੇ ਰਹਿੰਦੇ ਆ, ਚੱਲਦਾ ਰਹਿੰਦਾ ਵਾ।
ਮੈਂ ਤਾਂ ਕਹਿੰਦੀ ਚੱਲ ਜਿੱਦਾਂ ਅੱਗੇ ਚੱਲਦਾ ਸੀ ਹੁਣ ਫੇਰ ਚੱਲੇ ਹਨਾ।
ਵੀਡੀਓ ਬੜੀਆਂ ਔਖੀਆਂ ਹੁੰਦੀਆਂ ਬਣਾਉਣੀਆਂ ਆ ਨਾ,
ਖਾਸ ਕਰਕੇ ਗਰਮੀ।
ਗਰਮੀ 'ਚ ਹੁਣ ਤੇ ਇੱਕ ਵਲੋਗ ਬਣਾਉਣ ਦੇ ਤੇ ਆ ਕੀ ਕੁਛ ਕਰਨ ਡਿਆ ਵਾ, ਤੇ
ਇਹਨਾਂ ਕਰਕੇ ਵੀ। ਹਾਂ,
ਹੂੰ।
ਜਦੋਂ ਵੀਡੀਓ ਬਣਾਉਣੀ ਕਿੰਨੇ ਮੈਂਬਰ ਇਕੱਠੇ ਹੋਣੇ, ਕਿੰਨਾ ਸਮਾਂ ਲੱਗਦਾ।
ਚੁੱਪ ਕਰਾਉਣਾ ਪੈਂਦਾ।
ਆਹੋ, ਤੇ ਆ ਹੁਣ ਨਹੀਂ ਕਰਨ ਡਿਆ
ਹਾਂ।
ਉੱਥੇ ਤੇ ਜਾ,
ਚੁੱਪ।
ਹਾਂ, ਚਲੋ ਠੀਕ ਆ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ
ਉੱਥੇ ਤੇ ਜਾ।
ਸਤਿ
ਸਤਿ ਸ਼੍ਰੀ ਅਕਾਲ।
ਨੂੰ।
ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ।